ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ nirpakh talk, ਜਿਸ ਦੇ ਵਿੱਚ ਅਸੀਂ ਦਿਨ ਭਰ ਦੀਆਂ ਅਹਿਮ ਖਬਰਾਂ ਤੇ ਚਰਚਾ ਕਰਦੇ ਹਾਂ। ਤੇ ਅੱਜ ਵੀ ਕਈ ਖਬਰਾਂ ਅਹਿਮ ਸੀ। ਜੇਕਰ ਬੀਤੇ ਕੱਲ ਦੀ ਗੱਲ ਕਰੀਏ ਤਾਂ BJP ਦੇ ਵੱਲੋਂ ਕਿਸਾਨ ਮਜ਼ਦੂਰ ਫਤਿਹ ਰੈਲੀ ਰਾਜਪੁਰਾ ਦੇ ਵਿੱਚ ਕੀਤੀ ਗਈ ਹੈ, ਜਿਸ ਨੇ ਇੱਕ ਨਵੀਂ ਚਰਚਾ ਛੇੜ ਦਿੱਤੀ ਹੈ। ਉਸ ਤੋਂ ਬਾਅਦ ਅੱਜ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦਾ ਬਿਆਨ ਆਇਆ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਸਿਆਸਤ ਦੇ ਵਿੱਚ ਨਹੀਂ ਆਉਣਾ ਚਾਹੀਦਾ ਸੀ, ਉਸ ਖਬਰ ਤੇ ਵੀ ਚਰਚਾ ਕਰਾਂਗੇ। ਐਸੇ ਨਾਲ ਹੀ ਇੱਕ ਅਹਿਮ ਖਬਰ ਹੋਰ ਵੀ ਹੈ ਕਿ ਐਮਪੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਕਹਿ ਦਿੱਤਾ ਗਿਆ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀਆਂ ਚੋਣਾਂ ਉਹ ਲੜਨਗੇ, SGPC ਚੋਣਾਂ ਵੀ ਲੜਨਗੇ। ਕਿਸ ਪਾਰਟੀ ਦੇ ਨਾਲ ਉਹ ਗੱਠਜੋੜ ਕਰਨਗੇ ਜਾਂ ਇਕੱਲੇ ਉਹ ਚੋਣਾਂ ਲੜਨਗੇ, ਇਸ ਤੇ ਵੀ ਚਰਚਾ ਕਰਾਂਗੇ। ਇਹਨਾਂ ਸਾਰੀਆਂ ਖਬਰਾਂ ਤੇ ਚਰਚਾ ਕਰਨ ਲਈ ਸਾਡੇ ਨਾਲ ਜੁੜੇ ਨੇ ਜਗਸੀਰ ਸਿੰਘ ਸੰਧੂ, ਸੀਨੀਅਰ ਪੱਤਰਕਾਰ ਨੇ। ਸਭ ਤੋਂ ਪਹਿਲਾਂ ਸਰ ਤੁਹਾਡਾ ਸਵਾਗਤ ਕਰਦੇ ਹਾਂ Nirpakh Post ਤੇ।
ਧੰਨਵਾਦ ਜੀ, ਮਿਹਰਬਾਨੀ।
ਜੀ ਸਰ, ਜਿਸ ਤਰ੍ਹਾਂ ਕਿ ਗਿਆਨੀ ਰਘਬੀਰ ਸਿੰਘ ਉਹਨਾਂ ਦਾ ਅੱਜ ਇੱਕ ਉਹਨਾਂ ਦੇ ਵੱਲੋਂ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਨੇ ਕਈ ਸਾਰੇ ਮੁੱਦਿਆਂ ਤੇ ਚਰਚਾ ਕੀਤੀ ਹੈ। ਗਿਆਨੀ ਹਰਪ੍ਰੀਤ ਸਿੰਘ ਬਾਰੇ ਵੀ ਉਹਨਾਂ ਨੇ ਕਿਹਾ ਕਿ ਸਿਆਸਤ ਦੇ ਵਿੱਚ ਨਹੀਂ ਆਉਣਾ ਚਾਹੀਦਾ ਸੀ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜਿਹੜੀ ਏ ਆਈ ਹੈ ਉਹਦੀ ਦੁਰਵਰਤੋਂ ਹੋ ਰਹੀ ਹੈ, ਗੁਰੂ ਸਾਹਿਬਾਨ ਦੀਆਂ ਤਸਵੀਰਾਂ ਦੇ ਨਾਲ ਛੇੜਛਾੜ ਕੀਤੀ ਜਾ ਰਹੀ ਹੈ। ਤੇ ਇਸ ਤੋਂ ਇਲਾਵਾ ਸ਼੍ਰੀ ਦਰਬਾਰ ਸਾਹਿਬ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਦੇ ਵਿੱਚ ਦਰਬਾਰ ਸਾਹਿਬ ਨੂੰ ਢਾਉਂਦੇ ਹੋਏ ਦਿਖਾਇਆ ਦਿਖਾਈ ਦਿੱਤੇ ਨੇ। ਬੇਹੱਦ ਹੀ ਨਿੰਦਣਯੋਗ ਇਹ ਜਿਹੜੀ ਵੀਡੀਓ ਵਾਇਰਲ ਹੋਈ ਹੈ, ਇਸ ਤੇ ਵੀ ਉਹਨਾਂ ਨੇ ਗੱਲ ਕੀਤੀ ਹੈ ਕਿ ਉਹਨਾਂ ਲੋਕਾਂ ਨੂੰ ਮਾਫ ਨਹੀਂ ਕਰਾਂਗੇ। ਇਸ ਬਾਰੇ ਤੁਹਾਡਾ ਕੀ ਕਹਿਣਾ?
ਰਾਜਵਿੰਦਰ, ਇਹ ਦੋਨੇ ਹੀ ਜਿਹੜੀਆਂ ਗੱਲਾਂ ਸਿੰਘ ਸਾਹਿਬ ਨੇ ਕਹੀਆਂ ਨੇ, ਇਹਨਾਂ ਤੇ ਜੇ ਆਪਾਂ ਪਹਿਲਾਂ ਚਰਚਾ ਕਰਦੇ ਹਾਂ ਤਾਂ ਇਹਨਾਂ ਦੋਨਾਂ ਗੱਲਾਂ ਦੇ ਵਿੱਚ ਹੀ ਸਿੰਘ ਸਾਹਿਬ ਵੱਲੋਂ ਕਹੀਆਂ ਜਿਹੜੀਆਂ ਗੱਲਾਂ ਕਹੀਆਂ ਨੇਗੀਆਂ ਕਾਫੀ ਕੁਝ ਇਹਨਾਂ ਦੇ ਵਿੱਚ ਲੁਕਿਆ ਛੁਪਿਆ, ਕਾਫੀ ਕੁਝ ਸੋਚ ਵਿਚਾਰ ਵਾਲੀ ਗੱਲ ਹੈਗੀ।
ਜੀ, ਜੀ।
ਜਿਹੜੀ ਗੱਲ ਦਰਬਾਰ ਸਾਹਿਬ ਨੂੰ ਢਾਉਣ ਦੀ ਗੱਲ ਕਰਦੇ ਹਾਂ ਏ ਆਈ ਵੱਲੋਂ, ਪਹਿਲਾਂ ਆਪਾਂ ਉਸੇ ਦੀ ਚਰਚਾ ਕਰਦੇ ਹਾਂ। ਉਹਦੇ ਉੱਪਰ ਪਿਛਲੇ ਦਿਨਾਂ ਦੇ ਵਿੱਚ ਮੇਲਜ਼ ਆਉਂਦੀਆਂ ਰਹੀਆਂ ਦਰਬਾਰ ਸਾਹਿਬ ਨੂੰ ਢਾਉਣ ਦੀਆਂ ਕਿ ਦਰਬਾਰ ਸਾਹਿਬ ਨੂੰ ਢਾਹ ਦਿੱਤਾ ਜਾਊਗਾ, ਆਰ ਡੀ ਐਕਸ ਲਾ ਕੇ ਇਹਨੂੰ ਉਡਾ ਦਿੱਤਾ ਜਾਊਗਾ।
ਜੀ ਹੂੰ
ਇਹ ਵੀ ਉਸੇ ਦਾ ਹੀ ਹਿੱਸਾ ਇੱਕ।
ਜੀ।
ਪਰ ਕਮਾਲ ਦੀ ਗੱਲ ਇਹ ਹੈ ਕਿ ਜਦੋਂ ਉਹ ਬੰਦੇ ਫੜੇ ਵੀ ਗਏ, ਜਿਹੜਾ ਬੰਦਾ ਉਹ ਟਰੇਸ ਕਰ ਲਿਆ, ਜਿਹੜੇ ਬੰਦੇ ਨੂੰ ਉਹਨੂੰ ਫੜ ਕੇ ਵੀ ਲੈ ਆਂਦਾ, ਪਰ ਉਦੋਂ ਅੱਗੇ ਕੀ ਹੋਇਆ ਉਹ ਕੋਈ ਪਤਾ ਨਹੀਂ ਹੈ।
ਹੂੰ
ਉਹ ਗੱਲ ਉੱਥੇ ਹੀ ਦੱਬ ਦਿੱਤੀ ਜਾਂਦੀ ਹੈ।
ਜੀ
ਬਹੁਤ ਸਾਰੇ ਮਾਮਲੇ ਇਸ ਤਰ੍ਹਾਂ ਦੇ ਆਉਂਦੇ ਆ ਜਿਹੜੇ ਕਿ ਅੱਗੇ ਨਹੀਂ ਵੱਧਦੇ ਹੈਗੇ।
ਹੂੰ
ਉਹਨਾਂ ਨੂੰ ਤੁਸੀਂ ਦੇਖੋ ਵੀ ਉੱਥੇ ਉਹ ਉਹ ਗੱਲ ਮੁੜ ਕੇ ਚਰਚਾ ਦੇ ਵਿੱਚ ਹੀ ਨਹੀਂ ਹੈ ਵੀ ਉਸ ਬੰਦੇ ਨੇ ਉਹਦੇ ਮਗਰ ਕੌਣ ਨੇ, ਉਹਨੇ ਕਿਉਂ ਇਹ ਕੀਤਾ, ਉਹਦਾ ਮੋਟਿਵ ਕੀ ਸੀਗਾ, ਇਹ ਕਿੱਥੋਂ ਮੇਲਜ਼ ਕਿੱਥੋਂ ਆਈਆਂ, ਬੰਦਾ ਕਿੱਥੋਂ ਫੜਿਆ ਗਿਆ ਗਾ, ਉਹਦੇ ਨਾਲ ਹੋਰ ਕੌਣ ਬੰਦੇ ਨੇ, ਉਹਦਾ ਬੈਕਗਰਾਉਂਡ ਕੀ ਆ, ਕਿ ਕਿਸ ਤਰ੍ਹਾਂ ਦੀ ਸਾਜ਼ਿਸ਼ ਸੀ, ਕੀ ਉਹਦਾ ਕਾਰਨ ਸੀ, ਉਹ ਸਾਰਾ ਕੁਝ ਹੀ ਠੱਪ ਕਰਕੇ ਰੱਖ ਦਿੱਤਾ ਗਿਆ ਇੱਕ ਇੱਕ ਤਰ੍ਹਾਂ ਦੇ ਨਾਲ।
ਹੂੰ ਹੂੰ ਜੀ।
ਸੋ ਹੁਣ ਉਸੇ ਦਾ ਹਿੱਸਾ ਹੀ ਇਹ ਏ ਆਈ ਆ। ਏ ਆਈ ਤਕਨੀਕ ਬੜੀ ਮਤਲਬ ਖਤਰਨਾਕ ਆ। ਇਹਨੂੰ ਜਿੱਦਾਂ ਜਿਸ ਤਰ੍ਹਾਂ ਹੀ ਦੇਖ ਰਹੇ ਹਾਂ ਵੀ ਕਿਸੇ ਦੀ ਵੀ ਵੀਡੀਓ ਆ ਕਿਤੇ ਵੀ ਬਣਾ ਦਿੱਤੀ ਜਾਂਦੀ ਆ, ਦਰਬਾਰ ਸਾਹਿਬ ਨੂੰ ਜਿਸ ਤਰ੍ਹਾਂ ਢਹਿੰਦਾ ਦਿਖਾਇਆ ਗਿਆ ਗਾ।
ਹੂੰ
ਸੋ ਇਹ ਤਾਂ ਅਸਲ ਦੇ ਵਿੱਚ ਜੇ ਮੈਂ ਗੱਲ ਕਰਦਾ ਤਾਂ ਜਿਹੜਾ ਦਰਬਾਰ ਸਾਹਿਬ ਚਾਹੇ ਗੁਰੂ ਸਾਹਿਬਾਨ ਦੇ ਸਮੇਂ ਤੋਂ ਹੀ, ਜਦੋਂ ਅਸੀਂ ਇਤਿਹਾਸ ਨੂੰ ਦੇਖਦੇ ਹਾਂ, ਦਰਬਾਰ ਸਾਹਿਬ ਉਸੇ ਸਮੇਂ ਤੋਂ ਹੀ ਜਿਹੜਾ ਪੰਥ ਦੋਖੀ ਤਾਕਤਾਂ ਨੇਗੀਆਂ, ਜਿਹੜੀਆਂ ਸਿੱਖੀ ਨੂੰ ਖਤਮ ਕਰਨਾ ਚਾਹੁੰਦੀਆਂ, ਸਿੱਖੀ ਨੂੰ ਅੱਗੇ ਨਹੀਂ ਵਧਣ ਦੇਣਾ ਚਾਹੁੰਦੀਆਂ, ਉਹਨਾਂ ਦੇ ਨਿਸ਼ਾਨੇ ਤੇ ਰਿਹਾ ਤੇ ਉਹਨਾਂ ਦੇ ਕਬਜ਼ੇ ਹੇਠ ਵੀ ਰਿਹਾ।
ਹੂੰ ਜੀ।
ਜੇ ਅਸੀਂ ਗੱਲ ਕਰੀਏ ਪਿਛਲੇ ਦਿਨਾਂ ਦੇ ਵਿੱਚ ਗਿਆਰਾਂ ਤਰੀਕ ਦੀ ਪਿੱਛੇ ਮੱਸਾ ਰੰਗੜ ਦਾ ਜ਼ਿਕਰ ਆਉਂਦਾ ਵੀ ਉਹਨਾਂ ਦਾ ਸਿਰ ਵੱਢਿਆ, ਦੇਖੋ ਮੱਸਾ ਰੰਗੜ ਨੇ ਵੀ ਜੇ ਅਟੈਕ ਕੀਤਾ ਦਰਬਾਰ ਸਾਹਿਬ ਤੇ, ਉਦੋਂ ਪਹਿਲਾਂ ਗੁਰੂ ਸਾਹਿਬ ਦੇ ਸਮੇਂ ਵੀ ਜੇ ਗੱਲ ਕਰਦੇ ਹਾਂ ਤਾਂ ਗੁਰੂ ਸਾਹਿਬ ਨੂੰ ਆਪ ਛੱਡ ਕੇ ਜਾਣਾ ਪਿਆ ਇੱਥੋਂ, ਦਰਬਾਰ ਸਾਹਿਬ ਨੂੰ ਛੱਡ ਕੇ ਨੌਵੇਂ ਪਾਤਸ਼ਾਹ, ਦਸਵੇਂ ਨੌਵੇਂ ਪਾਤਸ਼ਾਹ ਦੇ ਲਈ ਗੇਟ ਬੰਦ ਕਰ ਦਿੱਤੇ ਗਏ, ਦਸਵੇਂ ਪਾਤਸ਼ਾਹ ਤਾਂ ਆਏ ਹੀ ਨਹੀਂ ਇੱਥੇ।
ਜੀ। ਹੂੰ ਹੂੰ
ਸੋ ਇਹ ਇਹ ਦਰਬਾਰ ਸਾਹਿਬ ਮੁਗਲ ਕਾਲ ਦੇ ਦੌਰਾਨ, ਮੁਗਲ ਰਾਜ ਦੇ ਦੌਰਾਨ ਵੀ ਜਿਹੜੀਆਂ ਸਿੱਖ ਵਿਰੋਧੀ ਤਾਕਤਾਂ ਸੀ ਉਹਨਾਂ ਦੇ ਅਟੈਕ ਦੇ ਉੱਪਰ ਰਿਹਾ। ਤੇ ਅੰਗਰੇਜ਼ ਦੀ ਗੱਲ ਕਰਦੇ ਹਾਂ ਤਾਂ ਅੰਗਰੇਜ਼ਾਂ ਦਾ ਵੀ ਇੱਕ ਤਰ੍ਹਾਂ ਦੇ ਨਾਲ ਇਹ ਦਰਬਾਰ ਸਾਹਿਬ ਦੇ ਉੱਪਰ ਪੂਰੀ ਤਰ੍ਹਾਂ ਕਬਜ਼ਾ ਬਰਕਰਾਰ ਰੱਖਿਆ ਗਿਆ।
ਹੂੰ
ਸਿੱਖ ਰਾਜ ਤੋਂ ਜਾਣ ਤੋਂ ਬਾਅਦ ਮਹੰਤਾਂ ਦੇ ਜ਼ਰੀਏ ਅੰਗਰੇਜ਼ਾਂ ਨੇ ਦਰਬਾਰ ਸਾਹਿਬ ਨੂੰ ਆਪਣੇ ਕਬਜ਼ੇ ਦੇ ਵਿੱਚ ਰੱਖਿਆ, ਆਪਣੇ ਸਰਬਰਾਹ ਨਿਯੁਕਤ ਕੀਤੇ, ਜਿਹਨੂੰ ਅੱਜ ਅਸੀਂ ਤਾਂ ਹੁਣ ਜਥੇਦਾਰ ਕਹਿੰਦੇ ਆ।
ਜੀ।
ਉਸ ਸਮੇਂ ਅੰਗਰੇਜ਼ਾਂ ਵੱਲੋਂ ਸਰਬਰਾਹ ਲਾਏ ਜਾਂਦੇ, ਜਿਹਦੇ ਵਿੱਚ ਅਰੂੜ ਸਿੰਘ ਦਾ ਜ਼ਿਕਰ ਆਉਂਦਾ, ਜਿਹਦਾ ਤਾਂ ਇਹ ਵੀ ਜ਼ਿਕਰ ਆਉਂਦਾ ਵੀ ਉਹਨੇ ਜਨਰਲ ਡਾਇਰ ਨੂੰ ਵੀ ਸਰੋਪਾ ਦਿੱਤਾ ਜਦੋਂ ਜਲਿਆਂ ਵਾਲੇ ਬਾਗ ਦਾ ਜਿਹੜੇ ਸਾਕਾ ਕਰਨ ਵਾਲੇ ਸੀਗੇ।
ਹੂੰ ਜੀ।
ਸੋ ਉਸ ਸਮੇਂ ਵੀ ਦਰਬਾਰ ਸਾਹਿਬ ਨੂੰ ਅੰਗਰੇਜ਼ ਸਰਕਾਰ ਨੇ ਵੀ ਵਰਤਿਆ। ਤੇ ਹੁਣ ਵੀ ਸ਼ਾਇਦ ਇਹ ਲੱਗਦਾ ਵੀ ਜਿਹੜਾ ਕੁਝ ਮਤਲਬ ਸਿੱਖਾਂ ਦੇ ਵਿੱਚ ਜਿਹੜੀ ਇੱਕ ਆਪਾਂ ਕਹਿ ਸਕਦੇ ਹਾਂ ਪਾਤਸ਼ਾਹੀ ਦਾਅਵੇ ਦੀ ਗੱਲ ਹੈ ਜਾਂ ਸਿੱਖ ਰਾਜ ਦੀ ਗੱਲ ਹੈਗੀ, ਉਹ ਦਰਬਾਰ ਸਾਹਿਬ ਤੋਂ ਸ਼ੁਰੂ ਹੁੰਦੀ ਹੈ।
ਹੂੰ ਜੀ। ਹੂੰ
ਜਦੋਂ ਦਰਬਾਰ ਸਾਹਿਬ ਅਸੀਂ ਜਾਂਦੇ ਹਾਂ ਤਾਂ ਸਾਹਮਣੇ ਅਕਾਲ ਤਖਤ ਸਾਹਿਬ ਹੈ, ਉੱਥੇ ਜਦੋਂ ਮੀਰੀ ਪੀਰੀ ਦਾ ਸੰਕਲਪ ਸਾਹਮਣੇ ਆਉਂਦਾ ਗਾ, ਉਹ ਸ਼ਾਇਦ ਕੋਈ ਵੀ ਹਕੂਮਤ ਹੈ ਜਿਹੜੀ ਵੀ ਇਸ ਇਸ ਧਰਤੀ ਤੇ ਰਾਜ ਕਰਦੀ ਰਹੀ ਹੈ, ਉਹ ਉਹਨਾਂ ਦੇ ਮੇਚ ਨਹੀਂ ਆਉਂਦੀ ਗੱਲ।
ਹੂੰ ਜੀ।
ਇਸ ਕਰਕੇ ਦਰਬਾਰ ਸਾਹਿਬ ਹਮੇਸ਼ਾ ਮਤਲਬ ਨਿਸ਼ਾਨੇ ਤੇ ਰਹਿੰਦਾ ਗਾ।
ਹੂੰ
ਗਾਹੇ ਬਗਾਹੇ ਇਸ ਤਰ੍ਹਾਂ ਦੇ ਅਟੈਕ ਆ ਜਿਹੜੇ ਹੁੰਦੇ ਰਹੇ ਹੈਗੇ, ਪਰ ਦਰਬਾਰ ਸਾਹਿਬ ਦੇ ਉੱਪਰ ਕਿੰਨੇ ਵਾਰ ਜੇ ਅਸੀਂ ਇਤਿਹਾਸ ਦੇ ਵਿੱਚ ਦੇਖਦੇ ਹਾਂ ਵੀ ਹਮਲੇ ਵੀ ਹੋਏ, ਇੱਥੋਂ ਤੱਕ ਉਹ ਇਮਾਰਤ ਨੂੰ ਵੀ ਕਿੰਨੇ ਵਾਰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਦਰਬਾਰ ਸਾਹਿਬ ਤਾਂ ਚੁਰਾਸੀ ਦੇ ਵਿੱਚ ਹੀ ਜੇ ਅਸੀਂ ਗੱਲ ਕਰਦੇ ਹਾਂ ਤਾਂ ਗੋਲੀਆਂ ਦਾ ਸ਼ਿਕਾਰ ਹੋਇਆ, ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਗਿਆ।
ਜੀ। ਹੂੰ
ਉਸ ਤੋਂ ਪਹਿਲਾਂ ਵੀ ਅਸੀਂ ਗੱਲ ਕਰਦੇ ਹਾਂ ਅਬਦਾਲੀ ਦੇ, ਅਬਦਾਲੀ ਨੇ ਵੀ ਬਰੂਦ ਲਾ ਕੇ ਉਡਾਉਣ ਦੀ ਕੋਸ਼ਿਸ਼ ਕੀਤੀ ਸੀ, ਜਿਸ ਤਰ੍ਹਾਂ ਹੁਣ ਆਰ ਡੀ ਐਕਸ ਦੀ ਗੱਲ ਆਉਂਦੀ ਹੈ।
ਹੂੰ ਜੀ।
ਸੋ ਇਹ ਅਬਦਾਲੀ ਵਾਲੀ ਸੋਚ ਮੈਨੂੰ ਲੱਗਦਾ ਵੀ ਜਿਹੜੇ ਸੱਤਾਧਾਰੀ ਲੋਕ ਨੇ ਇਹਨਾਂ ਦੇ ਵਿੱਚ ਸਦਾ ਹੀ ਰਹੀ ਹੈ।
ਹੂੰ
ਇਹਨਾਂ ਨੂੰ ਲੱਗਦਾ ਕਿ ਉੱਥੋਂ ਬਗਾਵਤ ਉੱਠਦੀ ਹੈ, ਕਿਉਂਕਿ ਗੁਰਬਾਣੀ ਹੈ ਜਿਹੜੀ, ਗੁਰਬਾਣੀ ਮਨੁੱਖ ਨੂੰ ਆਜ਼ਾਦੀ ਵੱਲ ਤੋਰਦੀ ਹੈ।
ਜੀ। ਹੂੰ
ਜਿਹੜਾ ਸੰਦੇਸ਼ ਹੈ ਦਰਬਾਰ ਸਾਹਿਬ ਤੋਂ ਆਉਂਦਾ, ਉਹ ਮਨੁੱਖ ਨੂੰ ਜਦੋਂ ਰਾਜੇ ਸੀ ਮੁਕੱਦਮ ਕੁੱਤੇ ਕਿਹਾ ਜਾਂਦਾ, ਉਹ ਸ਼ਾਇਦ ਇਹਨਾਂ ਨੂੰ ਫਿਰ ਉੱਥੇ ਜਾ ਕੇ ਚਿੜ ਆਉਂਦੀ ਹੈ ਤੇ ਸਾਰਾ ਕਾਰਨ ਉੱਥੋਂ ਹੀ ਇਹ ਬਣਿਆ ਹੋਇਆ ਹੈਗਾ ਜੀ।
ਹੂੰ ਜੀ।
ਤੇ ਦੂਸਰੀ ਗੱਲ, ਹਾਂਜੀ,
ਸਰ, ਪਰ ਮੈਂ ਵਿੱਚ ਇਹ ਜ਼ਰੂਰ ਪੁੱਛਣਾ ਚਾਹੂੰਗੀ, ਪਰ ਇੱਕ ਗੱਲ ਇਹ ਹੈ ਵੀ ਜਿਵੇਂ ਏ ਆਈ ਨਾਲ ਛੇੜਛਾੜ ਕਰਕੇ ਗੁਰੂ ਸਾਹਿਬਾਨ ਦੀਆਂ ਤਸਵੀਰਾਂ ਦੇ ਨਾਲ ਛੇੜਛਾੜ ਕੀਤੀ ਜਾਂਦੀ ਹੈ ਜਾਂ ਸਾਡੇ ਧਾਰਮਿਕ ਸਥਾਨਾਂ ਦੇ ਨਾਲ ਕੀਤੀ ਜਾਂਦੀ ਆ, ਹੋਰ ਕਿਸੇ ਨਾਲ ਕਿਉਂ ਨਹੀਂ, ਸਿੱਖਾਂ ਨੂੰ ਹੀ ਕਿਉਂ ਨਿਸ਼ਾਨਾ ਬਣਾਇਆ ਜਾਂਦਾ ਹੈ?
ਹਾਂ, ਇਹ ਬੜੀ ਵੱਡੀ ਤੁਸੀਂ ਗੱਲ ਕੀਤੀ ਹੈ ਵੀ ਸਿੱਖਾਂ ਨੂੰ ਹੀ ਨਿਸ਼ਾਨਾ ਕਿਉਂ ਬਣਾਇਆ ਜਾਂਦਾ ਹੈਗਾ।
ਹੂੰ
ਇਹਦੇ ਵਿੱਚ ਇੱਕ ਬਹੁਤ ਵੱਡੀ ਗੱਲ ਜਿਹੜੀ ਤੁਹਾਨੂੰ ਦੱਸਾਂਗਾ, ਸਿੱਖਾਂ ਦੇ ਵਿੱਚ ਇੱਕ ਬੜਾ ਕੰਸੈਪਟ ਇਸ ਤਰ੍ਹਾਂ ਦਾ ਆ ਗਿਆ ਕਿ ਇੱਕ ਸਹਿਜਧਾਰੀ ਨਾਮ ਦਾ ਇੱਕ ਕਨਸੈਪਟ ਆਇਆ ਵਾ ਸਿੱਖਾਂ ਦੇ ਵਿੱਚ, ਸਹਿਜਧਾਰੀ ਸਿੱਖ ਹੈ।
ਹੂੰ ਜੀ।
ਸਹਿਜਧਾਰੀ ਸਿੱਖ ਦਾ ਮਤਲਬ ਕੀ ਹੁੰਦਾ ਵੀ ਅੱਧਾ ਪਚੱਧਾ ਸਿੱਖ, ਪੂਰਾ ਸਿੱਖ ਨਹੀਂ, ਅੱਧਾ ਕੁ ਸਿੱਖ।
ਹੂੰ ਜੀ।
ਕਦੇ ਤੁਸੀਂ ਕਿਸੇ ਹੋਰ ਧਰਮ ਦਾ ਸੁਣਿਆ ਵੀ ਸਹਿਜਧਾਰੀ ਮੁਸਲਮਾਨ, ਸਹਿਜਧਾਰੀ ਈਸਾਈ, ਵੀ ਅੱਧਾ ਕੁ ਮੁਸਲਮਾਨ ਹੈਗਾ, ਅੱਧਾ ਕੁ ਨਹੀਂ, ਇਹ ਅੱਧਾ ਕੁ ਈਸਾਈ ਹੈ, ਅੱਧਾ ਕੁ ਨਹੀਂ ਹੈ?
ਨਹੀਂ। ਹੂੰ ਹੂੰ ਹੂੰ
ਇਹ ਸਿੱਖਾਂ 'ਚ ਹੀ ਕਿਉਂ ਹੈ? ਇਹ ਇਹਦਾ ਕਾਰਨ ਹੈ ਵੀ ਸਿੱਖੀ ਦਾ ਜਿਹੜਾ ਕਦੇ ਨਾ ਕਦੇ ਹੈਗਾ ਵਿਪਰਵਾਦ ਹੈ ਜਿਹੜਾ, ਉਹ ਸਿੱਖੀ ਨੂੰ ਜਜ਼ਬ ਕਰਨਾ ਚਾਹੁੰਦਾ, ਸਿੱਖੀ ਸਿਧਾਂਤਾਂ ਨੂੰ ਉਹ ਤੋੜਨਾ ਚਾਹੁੰਦਾ ਹੈਗਾ।
ਹੂੰ ਜੀ।
ਇਹੀ ਵੱਡਾ ਕਾਰਨ ਹੈ ਵੀ ਸਿੱਖਾਂ ਨੂੰ ਕਦੇ ਪੁਚਕਾਰਿਆ ਜਾਂਦਾ, ਕਦੇ ਡਰਾਇਆ ਜਾਂਦਾ, ਕਦੇ ਧਮਕਾਇਆ ਜਾਂਦਾ ਗਾ।
ਹੂੰ ਹੂੰ
ਤੋ ਚਾਹੁੰਦੇ ਆ ਵੀ ਇਹ ਇਹ ਜਿਹੜਾ ਇਹਦੇ ਵਿੱਚ ਮਤਲਬ ਉਹੀ ਪਿਛਲੀ ਗੱਲ ਹੀ ਤੁਹਾਡੇ ਨਾਲ ਮੈਂ ਫਿਰ ਸਾਂਝੀ ਕਰਦਾ ਵੀ ਜਿਹੜਾ ਗੁਰਬਾਣੀ ਦਾ ਸੰਕਲਪ ਹੈ ਉਹਨੂੰ ਕਿਸੇ ਤਰ੍ਹਾਂ ਸਿੱਖਾਂ ਦੇ ਵਿੱਚ ਇਸ ਮੋਟਿਵ ਦੇ ਨਾਲ ਵਾੜਿਆ ਜਾਵੇ ਕਿ ਨਹੀਂ, ਤੁਸੀਂ ਕੋਈ ਵੱਖਰੇ ਨਹੀਂ ਹੈਗੇ, ਤੁਸੀਂ ਮਤਲਬ ਜਿਹੜਾ ਇੱਕ ਇਹਨਾਂ ਦਾ ਹੀ ਅੰਗ ਹੋ, ਵਿਪਰਵਾਦ ਦੇ ਵਿੱਚੋਂ ਨਿਕਲੇ ਹੋਏ ਹੋ ਤੇ ਤੁਸੀਂ ਵਿਪਰਵਾਦ ਦਾ ਹੀ ਇੱਕ ਅੰਗ ਹੋ।
ਹੂੰ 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 ਜੀ।
ਤੇ ਜਿੰਨਾ ਚਿਰ ਮਤਲਬ ਇਹ ਉਹ ਇਹ ਇਹੀ ਕਾਰਨ ਹੈ ਵੀ ਜਦੋਂ ਇਹਨਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਵਾਰ-ਵਾਰ, ਕਿਉਂਕਿ ਇਹਨੂੰ ਨਿਸ਼ਾਨਾ ਬਣਾਉਣ ਦਾ ਵੱਡਾ ਕਾਰਨ ਇਹੀ ਹੈ ਕਿ ਇਹਨਾਂ ਦਾ ਜਿਹੜਾ ਵੱਖਰਾਪਣਾ, ਨਿਆਰਾਪਣ ਹੈ, ਉਹ ਉਹਨੂੰ ਉਹੀ ਕਾਰਨ ਬਣਦਾ ਨਿਸ਼ਾਨਾ, ਉਸੇ ਕਾਰਨ ਹੀ ਨਿਸ਼ਾਨਾ ਬਣਾਇਆ ਜਾਂਦਾ, ਨਿਆਰੇਪਣ ਦੇ ਕਾਰਨ ਹੀ।
ਹੂੰ ਓਕੇ। ਹੂੰ ਜੀ। ਔਰ ਇੱਕ ਆਪਾਂ ਗੱਲ ਕਰ ਰਹੇ ਸੀ ਕਿ ਸਿੰਘ ਸਾਹਿਬ ਨੇ ਕਿਹਾ ਕਿ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਸਿਆਸਤ ਦੇ ਵਿੱਚ ਨਹੀਂ ਆਉਣਾ ਚਾਹੀਦਾ ਸੀ। ਉਹਨਾਂ ਦੇ ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਕੀ ਵਾਕਈ ਉਹਨਾਂ ਨੂੰ ਸਿਆਸਤ ਦੇ ਵਿੱਚ ਨਹੀਂ ਆਉਣਾ ਚਾਹੀਦਾ ਸੀ ਜਾਂ ਉਹਨਾਂ ਨੇ ਸਿਆਸਤ ਦੇ ਵਿੱਚ ਆ ਗਏ ਆ ਤਾਂ ਕੋਈ ਚੰਗਾ ਹੋਣ ਦੀ ਉਮੀਦ ਹੈ?
ਇਹ ਦੇਖੋ, ਸਿਆਸਤ 'ਚ ਆਉਣਾ ਤਾਂ ਮੈਨੂੰ ਲੱਗਦਾ ਵੀ ਉਹ ਸਿੰਘ ਸਾਹਿਬ ਦੀ ਚਲੋ ਆਪਣੀ ਰਾਏ ਆ, ਉਹਨਾਂ ਬਾਰੇ ਨਹੀਂ ਮੈਂ ਕਹਿਣੀ ਚਾਹੁੰਦਾ, ਪਰ ਜੇ ਅਸੀਂ ਗੱਲ ਇਤਿਹਾਸ ਵੱਲ ਦੇਖਦੇ ਹਾਂ ਤਾਂ ਕਿੰਨੇ ਜਥੇਦਾਰ ਆ ਜਿਹੜੇ ਸਿਆਸਤ ਦੇ ਵਿੱਚ ਵੀ ਆਏ, ਬਾਅਦ ਦੇ ਵਿੱਚ ਵੀ ਆਏ।
ਹੂੰ ਜੀ। ਹੂੰ
ਮਸਲਨ ਉਸ ਸਮੇਂ ਗੱਲ ਕੀ ਸੀ ਵੀ ਉਸ ਸਮੇਂ akali dal ਇੱਕ ਸੀਗਾ। ਇਹ ਇਹ ਹੁਣ ਜ਼ਰੂਰ ਕਹਿ ਸਕਦਾ ਵੀ ਹੁਣ akali dal ਦੇ ਕਈ ਧੜੇ ਨੇਗੇ, ਉਹ ਇੱਕ ਧੜੇ ਨਾਲ ਜੁੜ ਗਏ ਹੈਗੇ ਸਿੰਘ ਗਿਆਨੀ ਹਰਪ੍ਰੀਤ ਸਿੰਘ।
ਹੂੰ ਜੀ। ਹੂੰ ਜੀ।
ਉਦੋਂ akali dal ਇਕੱਠਾ ਸੀਗਾ, ਉਦੋਂ ਵੀ ਬਹੁਤ ਸਾਰੇ ਸਿੰਘ ਸਾਹਿਬ ਆ ਜਿਹੜੇ ਆਉਂਦੇ ਰਹੇ। ਫਿਰ ਇਹੀ ਜੇ ਅਸੀਂ ਗੱਲ ਕਰਦੇ ਹਾਂ ਗਿਆਨੀ ਰਘਬੀਰ ਸਿੰਘ ਉਹਨਾਂ ਦੀ, ਜਦੋਂ ਇਹ ਫਿਰ ਅਕਾਲ ਤਖਤ ਸਾਹਿਬ ਦੇ ਐਜ ਏ ਜਥੇਦਾਰ ਉੱਥੋਂ ਬਿਆਨ ਦਿੰਦੇ ਹੁੰਦੇ, ਉਦੋਂ ਤਾਂ ਕਹਿੰਦੇ ਹੁੰਦੇ ਮੀਰੀ ਪੀਰੀ ਦਾ ਸਿਧਾਂਤ ਇੱਕ ਹੈ।
ਹੂੰ
ਜੇ ਮੀਰੀ ਪੀਰੀ ਦਾ ਸਿਧਾਂਤ ਇੱਕ ਹੈ ਤਾਂ ਫਿਰ ਜੇ ਬੰਦਾ ਉੱਧਰੋਂ ਆ ਕੇ ਇੱਧਰ ਆ ਜਾਊਗਾ ਤਾਂ ਫਿਰ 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 ਵਿਰੋਧ ਕਿਉਂ ਕਰ ਰਹੇ ਆ ਉਹਦਾ?
ਹੂੰ ਫਿਰ ਵਿਰੋਧ ਕਿਉਂ? ਹੂੰ
ਤੇ ਇਹ ਇਹ ਗੱਲ ਮੇਰੇ ਸਮਝ ਨਹੀਂ ਆ ਰਹੀ ਵੀ ਇੱਕ ਪਾਸੇ ਤਾਂ ਮੀਰੀ ਪੀਰੀ ਸਿਧਾਂਤ ਦੀ ਗੱਲ ਕਰਦੇ ਹਾਂ ਅਸੀਂ ਤੇ ਦੂਸਰੇ ਪਾਸੇ ਹੁਣ ਇਹ ਕਹਿ ਰਹੇ ਆ ਕਿ ਇਸ ਤਰ੍ਹਾਂ ਆ ਕੇ ਮਤਲਬ ਇਹ ਅਕਾਲ ਦਾ ਤਖਤ ਹੈ, ਜਾਂ ਜਿਸ ਤਰ੍ਹਾਂ ਜੋ ਗੁਰਬਾਣੀ ਦੀਆਂ ਕੁਝ ਤੁਕਾਂ ਬੋਲ ਕੇ ਕਹਿ ਰਹੇ ਸੀਗੇ ਵੀ ਇਹ ਇਸ ਦਰ ਨੂੰ ਵੱਡਾ ਦਰ ਹੈ, ਇਹਨੂੰ ਛੱਡ ਕੇ ਕਿਸੇ ਦੀ ਹੋਰ ਚਾਕਰੀ ਕਿਉਂ ਕਰੀਏ।
ਹੂੰ ਜੀ। ਹੂੰ ਹੂੰ
ਫਿਰ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਵੀ ਸਵਾਲ ਹੈ ਕਿ ਤੁਸੀਂ ਆਪਣੀ ਇਸ ਪਦਵੀ ਲਈ ਅਦਾਲਤ ਵਿੱਚ ਕਿਉਂ ਚਲੇ ਗਏ ਸੀ, ਕਿਉਂ ਤੁਸੀਂ ਪੈਸਿਆਂ ਦੀ ਮੰਗ ਕੀਤੀ, ਮੇਰੀ ਤਨਖਾਹ ਰਹਿੰਦੀ ਹੈ।
ਹੂੰ
ਉਦੋਂ ਉਦੋਂ ਫਿਰ ਜੇ ਉੱਚਾ ਦਰ ਸੀਗਾ ਤਾਂ ਫਿਰ ਇੱਥੇ ਅਰਦਾਸ ਕਰਨੀ ਸੀ, ਕਿਸੇ ਅਦਾਲਤ ਦੇ ਵਿੱਚ ਕਿਉਂ ਗਏ ਤੁਸੀਂ? ਚਾਹੇ ਉਹ ਕੇਸ ਵਾਪਸ ਲੈ ਲਿਆ ਗਿਆਨੀ ਰਘਬੀਰ ਸਿੰਘ ਉਹਨਾਂ ਨੇ, ਪਰ ਉਦੋਂ ਸ਼ਾਇਦ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਵੀ ਉੱਚਾ ਦਰ ਉੱਧਰ ਲੱਗਿਆ ਹੋਣਾ ਨਾ, ਤਾਂ ਹੀ ਉਹ ਅਦਾਲਤ ਦੇ ਵਿੱਚ ਲੈ ਕੇ ਗਏ ਆਪਣਾ ਕੇਸ ਵੀ ਮੈਨੂੰ ਮੈਨੂੰ ਇਹ ਹਟਾ ਦੇਣਗੇ, ਮੇਰੇ ਮੇਰੀ ਪਦਵੀ ਜਾ ਸਕਦੀ ਹੈਗੀ।
ਹੂੰ ਜੀ। ਜੀ। ਹੂੰ
ਗ੍ਰੰਥੀ ਦੀ ਪਦਵੀ ਬਚਾਉਣ ਦੇ ਲਈ ਵੀ ਉਹ ਅਦਾਲਤ ਦੇ ਵਿੱਚ ਚਲੇ ਗਏ ਸੀਗੇ। ਤੇ ਉਦੋਂ ਵੀ ਤੇ ਫਿਰ ਉਹ ਦਰ ਤੇ ਇਸ ਦਰ ਦਾ ਫਰਕ ਕਰਨਾ ਚਾਹੀਦਾ ਸੀਗਾ, ਚਾਹੇ ਕੁਝ ਵੀ ਹੋ ਜੇ।
ਹੂੰ ਜੀ।
ਹੁਣ ਇਹਦੇ 'ਚ ਤਾਂ ਜੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਗੱਲ ਕਰੀਏ ਤਾਂ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦਾ ਵੀ ਮੈਨੂੰ ਲੱਗਦਾ ਕੋਈ ਤਰਫਦਾਰੀ ਨਹੀਂ ਮੈਂ ਕਰ ਰਿਹਾ, ਉਹਨਾਂ ਦਾ ਬੱਤੀ ਪੈਂਤੀ ਲੱਖ ਰੁਪਈਆ ਜਿਹੜਾ ਹੈਗਾ ਬਕਾਇਆ ਪਿਆ ਸੀਗਾ ਜਦੋਂ ਉਹਨਾਂ ਨੂੰ ਬਰਤਰਫ ਕੀਤਾ ਗਿਆ, ਜਦੋਂ ਹਟਾ ਦਿੱਤਾ ਗਿਆ, ਭਾਵ ਉਹ ਫਿਰ ਉਹ ਹੱਕਦਾਰ ਨਹੀਂ ਰਹੇ ਉਹਦੇ, ਤੇ ਉਹ ਤਾਂ ਕਿਸੇ ਕੋਰਟ 'ਚ ਨਹੀਂ ਗਏ ਹੈਗੇ।
ਹੂੰ ਹੂੰ ਜੀ। ਹੂੰ
ਇਹ ਇਹ ਨੌਕਰੀ ਤੇ ਹੁੰਦੇ ਹੋਏ ਵੀ ਹੈ ਤਾਂ ਪਹਿਲੂ ਤਾਂ ਹੈ ਨਾ ਜੀ।
ਮਤਲਬ ਹਰ ਗੱਲ ਦੇ ਕੋਈ ਨਾ ਕੋਈ ਪਹਿਲੂ ਹੈ।
ਹਾਂ, ਇਹ ਨੌਕਰੀ ਤੇ ਹੁੰਦੇ ਹੋਏ ਵੀ ਚਲੇ ਗਏ ਅਦਾਲਤ ਦੇ ਵਿੱਚ, ਤੇ ਉਹਨਾਂ ਨੇ ਤਾਂ ਕੋਈ ਕੇਸ ਨਹੀਂ ਕੀਤਾ ਮੇਰੇ ਇੰਨੇ ਪੈਸੇ ਖੜੇ ਆ, ਮਤਲਬ ਉਹ ਮੈਨੂੰ ਦਵਾਏ ਜਾਣ।
ਜੀ। ਹੂੰ ਹੂੰ
ਪਰ ਇਸ ਤਰ੍ਹਾਂ ਦੀਆਂ ਗੱਲਾਂ ਹੁਣ ਮਤਲਬ ਉਹਦੇ ਜੇ ਦੋ ਦੋ ਵਾਲੇ ਫੈਸਲਿਆਂ ਦੇ ਵਿੱਚ ਤਾਂ ਨਾਲ ਖੜੇ ਆ, ਦੋ ਵਾਲੇ ਫੈਸਲੇ ਜਦੋਂ ਕਰਦੇ ਆ ਉਦੋਂ ਵੀ ਮਤਲਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਆ ਨਾਲ ਇਹ ਖੜ ਸ਼ਾਮਲ ਨੇ ਔਰ ਉਹਨਾਂ ਦੀਆਂ ਸਾਰੀਆਂ ਗੱਲਾਂ ਨਾਲ ਸਹਿਮਤੀ ਪ੍ਰਗਟਾ ਰਹੇ ਨੇਗੇ।
ਹੂੰ ਹੂੰ ਜੀ।
ਹੁਣ ਜੇ ਅੱਜ ਉਹ ਆ ਗਏ, ਮਤਲਬ ਦੂਸਰੇ ਪਾਸੇ ਖੜੇ ਹੋ ਗਏ ਤਾਂ ਸ਼ਾਇਦ ਇਹ ਮੈਨੂੰ ਇਹੀ ਲੱਗਦਾ ਰਾਜਵਿੰਦਰ ਵੀ ਇਹ ਆਪਣੇ ਜਿਹੜੇ ਨਾ ਅਸਲ ਦੇ ਵਿੱਚ ਆਪਾਂ ਨੂੰ ਕੀ ਕਹਿ ਸਕਦੇ ਆ ਵੀ ਜਿੰਨਾ ਜਿਹੜੇ ਸਾਰੇ ਤਾਣੇ ਬਾਣੇ ਨੂੰ ਚਲਾਉਣ ਵਾਲੇ ਲੋਕ ਨੇਗੇ ਉਹਨਾਂ ਨੂੰ ਖੁਸ਼ ਕਰਨ ਦੀਆਂ ਕੋਸ਼ਿਸ਼ਾਂ ਹੀ ਹੁੰਦੀਆਂ ਨੇਗੀਆਂ, ਇਹਨੂੰ ਇਹਨੂੰ ਹੋਰ ਨਹੀਂ ਕੁਛ ਕਿਹਾ ਜਾ, ਇਸ ਤਰ੍ਹਾਂ ਦੇ ਬਿਆਨ ਆ ਜਿਹੜੇ।
ਹੂੰ ਹੂੰ ਜੀ ਸਰ, ਇੱਕ ਆਪਾਂ ਕਰੀਏ ਦੋ ਹਜ਼ਾਰ ਸਤਾਈ ਦੀ ਗੱਲ, ਸਾਰੀਆਂ ਪਾਰਟੀਆਂ ਜਿਹੜੀਆਂ ਪੱਬਾਂ ਭਾਰ ਹੈ, ਆਪਣਾ ਆਪਣਾ ਜ਼ੋਰ ਲਗਾ ਰਹੀਆਂ, ਤਾਂ ਐਮਪੀ ਅੰਮ੍ਰਿਤਪਾਲ ਦੇ ਪਿਤਾ ਤਰਸੇਮ ਸਿੰਘ ਦੇ ਵੱਲੋਂ ਵੀ ਅੱਜ ਵਾਰਿਸ ਪੰਜਾਬ ਦੀ ਜਥੇਬੰਦੀ ਨੂੰ ਲੈ ਕੇ ਭਵਾਨੀਗੜ੍ਹ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਜਿਹੜੇ ਕਿਸੇ ਪਾਰਟੀ ਦੇ ਨਾਲ ਨਹੀਂ ਲੜਨਗੇ।
ਜੀ।
ਨਾਲ ਹੀ ਉਹਨਾਂ ਨੇ ਕਿਹਾ ਕਿ SGPC ਦੀਆਂ ਚੋਣਾਂ ਵੀ ਲੜਨਗੇ। ਕਿਵੇਂ ਦੇਖਦੇ ਹੋ ਤੁਸੀਂ?
ਹਾਂ, ਇਹ ਬਹੁਤ ਵੱਡਾ ਸਵਾਲ ਆ ਜਿਹੜਾ ਤੁਸੀਂ ਇਹ ਕੀਤਾ ਵੀ SGPC ਦੀਆਂ ਚੋਣਾਂ ਲੜਨਗੇ।
ਹੂੰ
ਔਰ ਰਾਜਵਿੰਦਰ, ਮੈਨੂੰ ਲੱਗਦਾ ਵੀ ਇੱਕ ਦੋ ਦਿਨਾਂ ਦੇ ਵਿੱਚ ਇੱਕ ਵੱਡਾ ਬਿਆਨ, ਦਰਸ਼ਕਾਂ ਨੂੰ ਵੀ ਇਹ ਗੱਲ ਦੱਸੂਗਾ, ਇੱਕ ਵੱਡਾ ਬਿਆਨ ਇਹ ਕੇਂਦਰ ਸਰਕਾਰ ਵੱਲੋਂ ਜਾਂ ਵੱਡੇ ਕਿਸੇ ਸਰਕਾਰੀ ਅਧਿਕਾਰੀ ਵੱਲੋਂ ਆਉਣ ਵਾਲਾ ਹੈ ਕਿ ਜਲਦ ਹੋਣਗੀਆਂ SGPC ਦੀਆਂ ਚੋਣਾਂ।
ਹੂੰ ਜੀ।
ਇਹ ਹੈਡਲਾਈਨ ਸਾਨੂੰ ਕੁਝ ਦਿਨਾਂ 'ਚ ਦੇਖਣ ਨੂੰ ਮਿਲੂਗੀ ਆਉਣ ਵਾਲੇ ਦਿਨਾਂ ਦੇ ਵਿੱਚ।
ਹੂੰ
ਇਹਦਾ ਵੱਡਾ ਕਾਰਨ ਕੀ ਹੋਊਗਾ, ਇਹ ਚੋਣਾਂ ਹੋਣਗੀਆਂ ਜਾਂ ਨਹੀਂ ਹੋਣਗੀਆਂ ਇਹ ਨਹੀਂ ਮੈਂ ਕਹਿੰਦਾ, ਐਲਾਨ ਜ਼ਰੂਰ ਹੋਊਗਾ ਵੀ ਉਹ ਜਲਦੀ ਹੋਣਗੀਆਂ SGPC ਚੋਣਾਂ।
ਅੱਛਾ ਜੀ।
ਇਸ ਤਰ੍ਹਾਂ ਦਾ ਐਲਾਨ ਦੇ ਪਿੱਛੇ ਜਿਹੜਾ ਕਾਰਨ ਕੀ ਹੈ ਉਹਦਾ ਇਹ ਹੈ ਕਿ ਅਕਾਲੀ ਦਲ ਇਸ ਵੇਲੇ ਤਿੰਨ ਧੜਿਆਂ 'ਚ ਵੰਡਿਆ ਗਿਆ।
ਫਿਰ ਕੱਲੇ ਐਲਾਨ ਦੇ ਪਿੱਛੇ? ਹੂੰ ਜੀ।
ਇੱਕ ਸੁਖਬੀਰ ਸਿੰਘ ਬਾਦਲ ਹੋਣਾ ਦਾ ਧੜਾ ਹੋ ਗਿਆ, ਇੱਕ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਧੜਾ ਹੋ ਗਿਆ, ਬਾਦਲ ਦਲ ਦੋ ਥਾਈਂ ਹੋ ਗਿਆ, ਤੇ ਤੀਸਰਾ ਅਕਾਲੀ ਦਲ ਜਿਹੜਾ ਹੈਗਾ ਉਹ ਵਾਰਸ ਪੰਜਾਬ ਵਾਲਾ ਹੋ ਗਿਆ, ਤੇ ਉਦੋਂ ਗਾਹਾਂ ਚੌਥਾ ਸਿਮਰਨਜੀਤ ਸਿੰਘ ਮਾਨ ਹੋਣ ਵਾਲਾ ਵੀ ਹੈ।
ਹੂੰ ਹੂੰ ਪੰਜਾਬ ਜੀ। ਹੂੰ
ਅਕਾਲੀ ਦਲ ਵੰਡਿਆ ਗਿਆ ਚਾਰ ਖੇਮਿਆਂ 'ਚ ਇਸ ਵੇਲੇ।
ਹੂੰ
ਤੇ ਜਦੋਂ ਜਿਹੜਾ ਇਹ ਐਲਾਨ ਹੈ, ਜਦੋਂ ਇਹ ਐਲਾਨ ਹੋ ਜਾਊਗਾ ਤਾਂ ਧੜੇਬੰਦੀ ਹੋਰ ਤੇਜ਼ ਹੋਊਗੀ, ਕਿਉਂਕਿ ਸਾਰੇ ਧੜੇ ਕਹਿਣਗੇ ਵੀ SGPC ਤੇ ਮੈਂ ਕਾਬਜ਼ ਹੋ ਜਾਂ, SGPC ਤੇ ਸਾਡਾ ਧੜਾ ਕਾਬਜ਼ ਹੋ ਜੇ।
ਹੂੰ ਜੀ। ਹੂੰ ਹੂੰ
ਤੇ ਇਸ ਧੜੇਬੰਦੀ ਨੂੰ ਵਧਾਉਣ ਦੇ ਲਈ, ਅਕਾਲੀਆਂ ਦੀ ਧੜੇਬੰਦੀ ਨੂੰ ਵਧਾਉਣ ਦੇ ਲਈ SGPC ਚੋਣਾਂ ਦਾ ਐਲਾਨ ਹੋ ਸਕਦਾ।
ਹੂੰ
ਹੋਣਗੀਆਂ ਜਾਂ ਨਹੀਂ ਹੋਣਗੀਆਂ ਇਹਦੇ ਬਾਰੇ ਨਹੀਂ ਕਹਿ ਸਕਦੇ, ਪਰ ਇਹ ਐਲਾਨ ਜ਼ਰੂਰ ਹੋਊਗਾ।
ਜੀ। ਹੂੰ
ਇਹਦਾ ਫਾਇਦਾ ਕੀ ਆ? ਹੁਣ ਤੁਸੀਂ ਦੋ ਹਜ਼ਾਰ ਸਤਾਈ ਦੀ ਗੱਲ ਕੀਤੀ, ਇਹਦਾ ਫਾਇਦਾ ਹੋਣਾ BJP ਨੂੰ ਇਹ, ਕਿਉਂਕਿ BJP punjab ਦੇ ਵਿੱਚ ਦੋ ਹਜ਼ਾਰ ਸਤਾਈ ਨੂੰ ਆਪਣਾ ਪੂਰਾ ਨਿਸ਼ਾਨਾ ਬਣਾ ਕੇ ਚੱਲ ਰਹੀ ਹੈ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਸਥਾਪਿਤ ਹੋਣਾ।
ਹੂੰ ਹੂੰ
ਤੇ ਸਥਾਪਤੀ ਇਹ ਵੀ ਨਾਲ ਉਹ ਕਹਿ ਰਹੇ ਆ ਵੀ ਅਕਾਲੀ ਦਲ ਤੋਂ ਬਿਨਾਂ ਹੋਣੀ ਨਹੀਂ।
ਜੀ ਜੀ। ਹੂੰ
ਹੁਣ ਜਿੰਨੇ ਅਕਾਲੀ ਦਲ ਕਮਜ਼ੋਰ ਹੋਣਗੇ, ਉਹਨਾਂ BJP ਨੂੰ ਇਹ ਫਾਇਦਾ ਹੋਊਗਾ ਵੀ ਜਿਹੜੇ ਵੀ ਧੜੇ ਨਾਲ ਉਹ ਸਮਝੌਤਾ ਕਰਨਗੇ, ਉਹ ਧੜਾ ਜਦੋਂ ਕਮਜ਼ੋਰ ਹੋਊਗਾ ਫਿਰ ਉਹ ਵੱਡੇ ਭਾਈ ਵਾਲੇ ਦੀ ਹੈਸੀਅਤ ਨਹੀਂ, ਛੋਟੇ ਭਾਈ ਦੀ ਹੈਸੀਅਤ 'ਚ ਆਊਗਾ।
ਹੂੰ ਹੂੰ ਹੂੰ
ਉਹ ਜੇ ਹੁਣ sukhbir badal ਨਾਲ ਵੀ ਉਹ ਕੱਲ੍ਹ ਨੂੰ ਕਰ ਲੈਂਦੇ ਆ, ਸਮਝ ਗੱਠਜੋੜ ਕਰਦੇ ਆ, ਤਾਂ sukhbir badal ਉਸ ਸਥਿਤੀ 'ਚ ਨਹੀਂ ਹੋਊਗਾ ਵੀ ਅਸੀਂ ਮਤਲਬ ਵੱਧ ਟਿਕਟਾਂ ਦੀ ਮੰਗ ਕਰੂ।
ਗੱਠਜੋੜ ਕਰਦੇ ਆ। ਹੂੰ
ਉਹ ਉਹ ਮਤਲਬ ਵੱਧ ਟਿਕਟਾਂ BJP ਲਊਗੀ, ਉਹਨੂੰ ਘੱਟ ਦੇ ਕੇ, ਕਿਉਂਕਿ ਉਹਨੂੰ ਇੰਨਾ ਕਮਜ਼ੋਰ ਕਰਨਾ ਚਾਹੁੰਦੇ ਆ ਕਿਸੇ ਵੀ ਧੜੇ ਨੂੰ।
ਹੂੰ ਹੂੰ
ਇਸੇ ਇਸੇ ਕਾਰਨ ਹੀ BJP ਦਾ ਇਹ ਵੱਡਾ ਨਿਸ਼ਾਨਾ ਗਾ, ਅਕਾਲੀ ਦਲ ਨੂੰ ਕਮਜ਼ੋਰ ਕਰਨ ਦੇ ਲਈ ਹੀ ਮਤਲਬ ਅੱਡੋ ਅੱਡੀ ਧੜੇ ਆ ਜਿਹੜੇ, ਉਹਨਾਂ ਨੂੰ ਹਵਾ ਵੀ ਦਿੱਤੀ ਜਾ ਰਹੀ ਹੈ।
ਹੂੰ ਹੂੰ ਹੂੰ
ਹੁਣ ਇੱਕ ਪਾਸੇ ਦੇਖੋ ਦੋਸ਼ ਲਾਏ ਜਾ ਰਹੇ ਹੈਗੇ, ਦੂਸਰੇ ਪਾਸੇ ਅਕਾਲੀ ਇਹਨਾਂ ਤੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਤੇ ਵੀ ਇਹ BJP ਦੇ ਛੱਡੇ ਹੋਏ ਨੇ।
ਹੂੰ ਹੂੰ
ਤੇ ਬਿਆਨ ਕੱਲ੍ਹ ਮੈਂ ਪੜ੍ਹ ਰਿਹਾ ਸੀਗਾ ਸਿਕੰਦਰ ਸਿੰਘ ਮਲੂਕਾ ਉਹਨਾਂ ਦਾ ਕਿ BJP ਨਾਲ ਸਮਝੌਤਾ ਅਸੀਂ ਕਰਨ ਨੂੰ ਤਿਆਰ ਹੈ।
ਜੀ, ਗਿਆਨੀ ਹਰਪ੍ਰੀਤ ਸਿੰਘ ਦਾ ਬਿਆਨ ਵੀ ਆਇਆ ਸੀ ਕਿ ਜੇ ਮਤਲਬ ਪੰਜਾਬੀਅਤ ਲਈ ਉਹ ਸਹੀ ਕੰਮ ਕਰਨਗੇ ਤਾਂ ਅਸੀਂ ਸਮਝੌਤਾ ਕਰਨ ਬਾਰੇ ਸੋਚ ਸਕਦੇ ਹਾਂ।
ਗਿਆਨੀ ਹਾਂਜੀ ਅਸੀਂ ਉਹਨਾਂ ਨਾਲ ਕਰ ਲਾਂਗੇ। ਹਾਂ, ਪਰ BJP ਨਾਲ ਸਮਝੌਤਾ ਕਰਨ ਲਈ ਸਾਰੇ ਤਰਲੋ ਮੱਛੀ ਨੇ, ਦੋਸ਼ ਇੱਕ ਦੂਸਰੇ ਤੇ ਲਾ ਰਹੇ ਆ ਵੀ ਇਹ BJP ਦਾ, ਇਹ ਇਹਦੇ ਮਗਰ BJP ਉਹਨੂੰ ਚਲਾ ਰਹੀ ਹੈਗੀ।
ਹੂੰ ਹੂੰ
ਸੋ ਇਹ ਵੀ ਇਸੇ ਇਸੀ ਮਾਨਸਿਕਤਾ ਦਾ BJP ਨੇ ਫਾਇਦਾ ਉਠਾਉਣਾ ਵੀ ਇਹ ਸਾਰੇ ਹੁਣ ਮਤਲਬ ਇਸ ਤਰ੍ਹਾਂ ਭੱਜੇ ਹੋਏ ਨੇਗੇ, ਤੇ ਇਸ ਇਸ ਮੈਦਾਨ ਦੇ ਵਿੱਚ ਕਿਹੜਾ ਘੋੜਾ ਉਹਨਾਂ ਦੇ ਫਿੱਟ ਆਉਂਦਾ, ਕਾਠੀ ਉਹਦੇ ਤੇ ਪਾਉਣਗੇ ਉਹ, ਤੇ ਉਹ ਘੋੜੇ ਨੂੰ ਇੰਨਾ ਕਮਜ਼ੋਰ ਕਰਨਾ ਚਾਹੁੰਦੇ ਆ ਵੀ ਉਹ ਫਿਰ ਸਾਡੇ ਪੂਰੀ ਤਰ੍ਹਾਂ ਕਾਬੂ 'ਚ ਕਰਕੇ, ਮਤਲਬ ਜਿਹੜੇ ਵੀ ਘੋੜੇ ਨਾਲ ਉਹ ਸਵਾਰੀ ਕਰਨੀ ਚਾਹੁੰਦੇ ਆ, ਉਹ ਘੋੜੇ ਨੂੰ ਪੂਰੀ ਤਰ੍ਹਾਂ ਕਾਬੂ ਕਰਨਾ ਚਾਹੁੰਦੇ ਆ।
ਹੂੰ ਹੂੰ ਜੀ। ਹੂੰ
ਉਹਨੂੰ ਕਾਬੂ ਤਾਂ ਹੋਊਗਾ ਜੇ ਨਾਲ ਦੇ ਦੂਸਰੇ ਦੇ ਬਰਾਬਰ ਧੜੇ ਆ ਜਿਹੜੇ ਉਹ ਬਰਾਬਰ ਖੜੇ ਹੋਣਗੇ।
ਜੀ ਹੂੰ
ਸੋ ਇਹ ਇਹੀ ਵੱਡੀ ਰਾਜਨੀਤੀ BJp punjab ਦੇ ਵਿੱਚ ਖੇਡ ਰਹੀ ਹੈ ਔਰ ਸਿੱਖ ਸੈਂਟੀਮੈਂਟਲ ਨਾਲ ਵੀ ਖੇਡ ਰਹੀ ਹੈ BJP.
ਹੂੰ ਜੀ ਜੀ ਜਿਸ ਤਰ੍ਹਾਂ varish punjab ਦੀ ਜਥੇਬੰਦੀ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹ ਕਿਸੇ ਧੜੇ ਨਾਲ ਨਹੀਂ ਕਰਨਗੇ, ਹਨਾ, ਕਿਸੇ ਵੀ ਵੱਲ ਨਹੀਂ ਜਾਣਗੇ, BJP ਜਾਂ ਹੋਰ ਕਿਸੇ ਵੱਲ।
ਜੀ ਹਾਂਜੀ
ਕੀ ਤੁਹਾਨੂੰ ਲੱਗਦਾ ਵੀ ਉਹ ਵੀ ਜਾ ਸਕਦੇ ਆ ਅਗਰ ਸਿਚੁਏਸ਼ਨ ਕੁਛ ਉਦਾਂ ਦੀ ਬਣਦੀ ਹੈ ਤਾਂ?
ਬਿਲਕੁਲ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ, ਕਿਉਂਕਿ ਰਾਜਨੀਤੀ ਹੈ, ਰਾਜਨੀਤੀ ਦੇ ਵਿੱਚ ਕੁਝ ਵੀ ਹੋ ਸਕਦਾ ਹੈਗਾ।
ਹੂੰ
ਹੁਣ ਅੰਮ੍ਰਿਤਪਾਲ ਸਿੰਘ ਹੋਣੀ ਜੇਲ੍ਹ ਦੇ ਵਿੱਚ ਬੰਦ ਨੇਗੇ, ਉਹਨਾਂ ਦੀ ਰਿਹਾਈ ਹੁੰਦੀ ਹੈ ਕਿਸ ਸ਼ਰਤ ਤੇ ਹੁੰਦੀ ਹੈ, ਕਿਸ ਮੁੱਦੇ ਤੇ ਹੁੰਦੀ ਹੈ, ਕਿਸ ਰਣਨੀਤੀ ਦੇ ਤਹਿਤ ਉਹਨਾਂ ਨੂੰ ਜੇਲ੍ਹ ਦੇ ਵਿੱਚ ਰੱਖਿਆ ਗਿਆ।
ਹੂੰ ਹੂੰ ਹੂੰ
ਬਹੁਤ ਵੱਡੀ ਗੱਲ ਹੈ ਇਹ ਕਿ ਜਿਸ ਤਰ੍ਹਾਂ ਦਾ ਉਹਨਾਂ ਤੇ ਕੋਈ ਐਡਾ ਵੱਡਾ ਕੋਈ ਕ੍ਰਿਮੀਨਲ ਕੇਸ ਨਹੀਂ ਹੈਗਾ।
ਹੂੰ
ਜੇ ਉਹਨੂੰ ਅਸੀਂ ਅੱਜ ਦੇਖੀਏ ਤਾਂ ਅੰਮ੍ਰਿਤਪਾਲ ਸਿੰਘ ਇੱਕ ਰਾਜਸੀ ਕੈਦੀ ਆ, ਉਹਨੂੰ ਸਿਰਫ ਜਿਹੜੀ ਸਜ਼ਾ ਉਹ ਸਿਆਸਤ ਕਾਰਨ ਅੰਦਰ, ਉਹ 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 ਕੋਈ ਕਿਸੇ ਦੋਸ਼ ਕਾਰਨ ਨਹੀਂ ਹੈਗਾ, ਉਹ ਸਿਰਫ ਸਿਆਸਤ ਦੇਖਦੇ ਆ।
ਜੀ। ਹੂੰ ਹੂੰ ਹੂੰ
ਜੇ ਉਹ ਸਿਆਸਤ ਦੇ ਫਿੱਟ ਬਹਿੰਦਾ ਹੋਇਆ, ਸੈਂਟਰ ਦੀ ਸਿਆਸਤ ਦੇ ਨਾਲ ਕਿਤੇ ਮਿਲ ਕੇ ਚੱਲਣ ਦੀ ਗੱਲ ਹੁੰਦੀ ਆ ਜਾਂ ਮਿਲ ਕੇ ਚੱਲਣ ਤੋਂ ਬਿਨਾਂ ਵੀ ਗੱਲ ਹੁੰਦੀ ਆ, ਉਹਦੇ ਵਿੱਚ ਇੱਕ ਬੜੀ ਵੱਡੀ ਗੱਲ ਆ ਗਈ ਵੀ ਇਹ ਜਿਹੜਾ ਸਮਝੌਤਾ ਹੈ ਇਹ ਚੋਣਾਂ ਤੋਂ ਪਹਿਲਾਂ ਨਹੀਂ, ਚੋਣਾਂ ਤੋਂ ਬਾਅਦ ਵੀ ਹੋ ਸਕਦੇ ਆ।
ਹੂੰ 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 ਓਕੇ।
ਹਾਂ, ਉਹ ਇਸ ਤਰ੍ਹਾਂ ਹੋ ਸਕਦੇ ਆ ਕਿ ਜਿਹੜਾ ਅੰਮ੍ਰਿਤਪਾਲ ਆ ਉਹਨੂੰ ਬਾਹਰ ਛੱਡ ਦਿੱਤਾ ਜਾਂਦਾ, ਉਹ ਆ ਜਾਂਦਾ।
ਹੂੰ ਹੂੰ
ਅੰਮ੍ਰਿਤਪਾਲ ਆਪਣੀ ਦਮ ਤੇ ਚੋਣ ਲੜਦਾ, ਆਪਣੀ ਪਾਰਟੀ ਵੱਲੋਂ ਚੋਣ ਲੜਦੇ ਆ ਵਾਰਸ ਪੰਜਾਬ, ਤਾਂ ਉਹਦੇ ਨਾਲ ਜਿਹੜੀ ਸਿੱਖ ਵੋਟ ਹੈ, ਜਿਹੜੀ ਆ ਸਿੱਖ ਬਹੁ ਗਿਣਤੀ ਵਾਲੀਆਂ ਸੀਟਾਂ ਨੇਗੀਆਂ, ਹੋ ਸਕਦਾ ਵੀ ਉੱਥੇ ਉਹਨਾਂ ਨੂੰ ਵੱਡਾ ਫਾਇਦਾ ਹੋ ਜੇ, ਉਹਨਾਂ ਦੇ ਵੱਡੇ ਬੰਦੇ ਜਿੱਤ ਜਾਣ।
ਜੀ। ਹੂੰ ਹੂੰ
ਔਰ ਦੂਸਰੇ ਪਾਸੇ ਅੰਮ੍ਰਿਤਪਾਲ ਦਾ ਡਰਾਵਾ ਦੇ ਕੇ ਜਿਹੜੀ ਹਿੰਦੂ ਵੋਟ ਆ ਜਦੋਂ ਬਾਹਰ ਆ ਜਾਊਗਾ, ਉਹ ਇਹ ਇਸ ਤਰ੍ਹਾਂ ਦਾ ਡਰਾਵਾ ਦਿੱਤਾ ਜਾਣਾ BJP ਵੱਲੋਂ ਵੀ ਦੇਖੋ ਜੀ ਇਹ ਜਿੱਤ ਗਿਆ ਤਾਂ ਦੇਖ ਲਓ ਫਿਰ ਕੀ ਬਣੂਗਾ, ਤੇ ਉਸ ਤੋਂ ਬਾਅਦ ਮਤਲਬ ਹਿੰਦੂ ਵੋਟ ਆ ਜਿਹੜੀ ਉਹ BJP ਬਣੀ ਜਾ ਸਕਦੀ ਆ।
ਹੂੰ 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 ਜੀ।
ਸ਼ਹਿਰੀ ਵੋਟਾਂ ਜਾਂ ਜਿਹੜੀਆਂ ਹਿੰਦੂ ਬਹੁ ਗਿਣਤੀ ਵਾਲੀਆਂ ਵੋਟਾਂ ਉਹ BJP ਲੈ ਵੱਲ ਚਲੀਆਂ ਜਾਣ, ਉਹ ਉਹ ਸੀਟਾਂ ਉਹ ਲੈ ਜੇ ਕੁਛ, ਤੇ ਉਹ ਜਿਹੜੀਆਂ ਸਿੱਖ ਬਹੁ ਗਿਣਤੀ ਵਾਲੀਆਂ ਸੀਟਾਂ ਉਹ ਅੰਮ੍ਰਿਤਪਾਲ ਲੈ ਜਾਂਦਾ, ਤੇ ਉਸ ਤੋਂ ਬਾਅਦ ਫੇਰ ਮਿਲ ਕੇ ਸਰਕਾਰ ਬਣਾ ਲੈਣ, ਫੇਰ ਕੀ ਹੋਣ ਲੱਗਾ ਉਸ ਤੋਂ ਬਾਅਦ ਜਦੋਂ ਗਿਣਤੀ ਮਿਣਤੀ ਹੋਊਗੀ ਦੁਬਾਰੇ ਵੀ ਕੋਈ ਇਸ ਤਰ੍ਹਾਂ ਦਾ ਇਕੱਠ ਹੋ ਸਕਦਾ।
ਹੂੰ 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 ਜੀ।
ਪਰ ਇਸ ਤੋਂ ਪਹਿਲਾਂ BJP ਇਹ ਵੀ ਕਰ ਸਕਦੀ ਹੈ ਕਿ SGPC ਚੋਣਾਂ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਸੀਗਾ ਵੀ ਐਲਾਨ ਹੋਣਾ, ਐਲਾਨ ਹੋਣ ਦੇ ਬਾਅਦ BJP ਚੋਣਾਂ ਕਰਾ ਵੀ ਸਕਦੀ ਹੈ।
ਹੂੰ ਓਕੇ।
ਚੋਣਾਂ ਕਰਾ ਕੇ ਇਹ ਵੀ ਹੈ ਵੀ ਹੁਣ ਜਿਹੜਾ ਧੜੇ ਦੇ ਕੋਲੇ ਉਹ ਚਾਹੁੰਦੇ ਆ ਸਮਝੌਤਾ ਕਰਨਾ, ਉਹ SGPC ਤੇ ਕਾਬਜ਼ ਹੋ ਜੇ, ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਜੇ ਜਿਹੋ ਜਿਹਾ ਯੁੱਗ ਹੈ ਵੀ ਵੋਟਾਂ ਜਿਹੜੀਆਂ ਪੈਂਦੀਆਂ ਨੇ ਉਹ ਕਿਵੇਂ ਪੈਂਦੀਆਂ ਤੇ ਕਿਵੇਂ ਧੜੇ ਆ ਜਿਹੜੇ ਉਹ ਕਾਮਯਾਬ ਕਾਬਜ਼ ਹੁੰਦੇ ਨੇਗੇ।
ਹੂੰ ਜੀ ਹੂੰ
ਰਾਜੀਵ ਗਾਂਧੀ, ਰਾਹੁਲ ਗਾਂਧੀ ਹੁਣ ਤੱਕ ਰੌਲਾ ਪਾਈ ਜਾਂਦਾ ਵੀ ਚੋਰੀ ਦੀਆਂ ਵੋਟਾਂ ਪੈ ਜਾਂਦੀਆਂ ਨੇ, ਤੇ ਹਾਂ ਉਹ ਕਾਫੀ ਭੜਕਿਆ ਹੋਇਆ ਹੈਗਾ।
ਜੀ, ਬਿਲਕੁਲ, ਉਹ ਮੁੱਦਾ ਕਾਫੀ ਭਖਿਆ ਹੋਇਆ। ਹੂੰ
ਸੋ ਇਸ ਤਰ੍ਹਾਂ ਦਾ ਇਹ ਹੈ ਵੀ ਜਿਹੜੀ ਜਿਹੜੀ ਧਿਰ ਕੋਲੇ, ਜਿਹੜੇ akali dal ਦੀ ਧਿਰ ਕੋਲੇ ਸ਼੍ਰੋਮਣੀ ਕਮੇਟੀ ਚਲੀ ਗਈ ਉਹੀ ਅਸਲੀ akali dal ਹੈ, ਤੇ ਉਸੇ ਨਾਲ ਫਿਰ ਸਮਝੌਤਾ ਵੀ ਹੋ ਸਕਦਾ।
ਹੂੰ
ਸੋ ਇਸ ਤਰ੍ਹਾਂ ਦਾ ਵੀ ਹੋ ਸਕਦਾ।
ਜੀ।
ਕੁੱਲ ਮਿਲਾ ਕੇ ਇਹ ਆ ਵੀ BJP ਦਾ ਹੁਣ ਪੂਰਾ ਜ਼ੋਰ ਆ ਜਿਹੜਾ ਲੱਗਿਆ ਹੋਇਆ ਪੰਜਾਬ ਦੇ ਉੱਪਰ, ਔਰ ਪੰਜਾਬ ਦੀ ਸਿਆਸਤ ਔਰ ਸਿੱਖਾਂ ਨੂੰ ਭਰਮਾਉਣ ਦੇ ਲਈ ਸਿੱਖ ਵੋਟ ਕਿਵੇਂ ਦੁਬਾਰਾ ਕਿਸਾਨੀ ਵੋਟ ਕਿਵੇਂ ਆ ਜੇ, ਸੋ ਉਹਦੇ ਲਈ ਸਾਰਾ ਤਾਣਾ ਬਾਣਾ ਜਿਹੜਾ ਉਹ ਬੁਣਿਆ ਜਾ ਰਿਹਾ।
ਹੂੰ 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 ਜੀ ਬਿਲਕੁਲ ਸਰ, ਮੈਂ ਉਸੇ ਖਬਰ ਤੇ ਵੀ ਆਉਣਾ ਚਾਹੁੰਦੀ ਸੀਗੀ। ਬੀਤੇ ਕੱਲ੍ਹ ਹੀ ਰਾਜਪੁਰਾ ਦੇ ਵਿੱਚ BJP ਦੇ ਵੱਲੋਂ ਕਿਸਾਨ ਮਜ਼ਦੂਰ ਫਤਿਹ ਰੈਲੀ ਕੀਤੀ ਗਈ ਹੈ, ਜਿਸ ਦੇ ਵਿੱਚ ਕਈ ਵੱਡੇ ਚਿਹਰੇ ਸ਼ਾਮਿਲ ਹੋਏ ਆ, ਜਿਸ ਤਰ੍ਹਾਂ ਰਵਨੀਤ ਬਿੱਟੂ ਦੀ ਗੱਲ ਕਰ ਲਈਏ, ਸੁਨੀਲ ਜਾਖੜ, ਮਹਾਰਾਣੀ ਪਰਨੀਤ ਕੌਰ। ਔਰ ਉੱਥੇ ਇਹਨਾਂ ਨੇ ਇਹ ਗੱਲ ਵੀ ਕਹੀ ਆ ਕਿ ਅਸੀਂ ਬੰਦੀ ਸਿੰਘਾਂ ਦੀ ਰਿਹਾਈ ਦੀ ਉਹਨਾਂ ਦੀ ਰਿਹਾਈ ਕਰਵਾਵਾਂਗੇ। ਹਾਲਾਂਕਿ ਰਵਨੀਤ ਬਿੱਟੂ ਅਸੀਂ ਦੇਖਦੇ ਹਾਂ ਕਿ ਹਮੇਸ਼ਾ ਹੀ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਕੁਝ ਨਾ ਕੁਝ ਉਹਨਾਂ ਦੇ ਬਿਆਨ ਉਦਾਂ ਦੇ ਆਉਂਦੇ ਰਹਿੰਦੇ ਆ, ਪਰ ਹੁਣ ਉਹ ਫੇਵਰ ਦੇ ਵਿੱਚ ਜਾਪਦੇ ਆ। ਕੀ ਇਹ ਵੀ ਸਾਰਾ ਕੁਝ ਜਿਹੜਾ ਵੋਟ ਬੈਂਕ ਲਈ ਕੀਤਾ ਜਾਂਦਾ ਹੈ ਜਾਂ ਕੀ ਸਮਝਦੇ ਹੋ ਤੁਸੀਂ?
ਦੇਖੋ, ਮੈਂ ਪਹਿਲਾਂ ਹੀ ਕਹਿ ਚੁੱਕਿਆ, ਚਾਹੇ ਉਹ ਅੰਮ੍ਰਿਤਪਾਲ ਹੈ, ਚਾਹੇ ਉਹ ਮਤਲਬ ਉਦੋਂ ਬਾਅਦ ਹੋਣ ਵਾਲੇ ਪੁਰਾਣੇ bandi singh ਹੈਗੇ, ਇਹ ਸਾਰੇ ਦੇ ਸਾਰੇ ਜੇਲ੍ਹ ਦੇ ਵਿੱਚ ਰੱਖੇ ਗਏ ਆ।
ਹੂੰ ਹੂੰ
ਇਹ ਇਹਦੇ ਸਿਆਸੀ ਕਾਰਨ ਨੇ, ਇਹਨਾਂ ਦੇ ਕੋਈ ਉਹ ਨਹੀਂ, ਇਹ ਰਾਜਨੀਤਿਕ ਕੈਦੀ ਨੇ ਇੱਕ ਤਰ੍ਹਾਂ ਨਾਲ।
ਜੀ। ਹੂੰ
ਇਹ ਜੇ ਰਾਜਨੀਤੀ ਦੇ ਫਿੱਟ ਆਉਂਦੇ ਆ ਤਾਂ ਉਹ ਛੱਡ ਸਕਦੇ ਨੇ ਇਹਨਾਂ ਨੂੰ। ਉਹਦੇ 'ਚ BJP ਨੂੰ ਕੁਝ ਨਹੀਂ, ਕਿਉਂ ਤੇ ਰਵਨੀਤ ਸਿੰਘ ਬਿੱਟੂ ਹੋਣਾ ਦੀ ਆਪਣੀ ਕੋਈ ਸਟ੍ਰੈਟਜੀ ਨਹੀਂ, ਉਹ ਤਾਂ ਜਿਸ ਤਰ੍ਹਾਂ ਉੱਪਰੋਂ ਹੁਕਮ ਆਉਂਦਾ ਉਹਨਾਂ ਨੂੰ ਵੀ ਹੁਣ ਜਾ ਕੇ ਆਹ ਕਰਨਾ, ਉਹ ਭੁਗਤਾ ਰਹੇ ਨੇ ਉਹਨੂੰ।
ਹੂੰ ਉਦਾਂ ਹੀ ਬੋਲ। ਹੂੰ
BJP ਨੇ ਉਹਨਾਂ ਦੀ ਡਿਊਟੀ ਲਾਈ ਹੈ ਵੀ ਸਿੱਖ ਸੈਂਟੀਮੈਂਟ ਨਾਲ ਕਿਵੇਂ ਖੇਡਣਾਗਾ, ਕਿਵੇਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਮਤਲਬ ਇਸ ਤਰ੍ਹਾਂ ਕੈਚ ਕਰਨਾ ਕਿ ਉਹ BJP ਦੇ ਨਾਲ ਜਿਹੜੀ ਕੋਈ ਕੁੜੱਤਣ ਹੈਗੀ ਉਹਨੂੰ ਖਤਮ ਹੋ ਜੇ, ਕਿਵੇਂ ਕਿਸਾਨੀ ਦੇ ਨਾਲ ਜਿਹੜੀ ਕੁੜੱਤਣ ਸੀ ਉਹ ਖਤਮ ਹੋ ਜੇ।
ਹੂੰ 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 ਹੂੰ
ਹੁਣ ਇਹ ਗੱਲਾਂ ਇਸ ਤਰ੍ਹਾਂ ਦੀਆਂ ਆ ਜਾਂਦੀਆਂ, ਮੈਂ ਤਾਂ ਹੈਰਾਨ ਹੋ ਰਿਹਾ। ਉਹ ਕਹਿ ਰਹੇ ਨੇਗੇ ਕਿ ਅਸੀਂ ਜਿਹੜੇ ਪਹਿਲਾਂ ਤਾਂ ਉਹ ਜਿਹੜਾ ਸੀਗਾ ਮਾਓਵਾਦੀਆਂ ਨੂੰ ਖਤਮ ਕਰਨ ਲਈ ਪੈਸਾ ਲਾਇਆ ਆਰਐਸਐਸ ਨੇ ਇਕੱਠਾ ਕਰਕੇ, ਤੇ ਹੁਣ ਉਹ ਪੈਸਾ ਇਕੱਠਾ ਕਰਕੇ ਆਰਐਸਐਸ ਆ ਜਿਹੜੀ ਜਿਹੜੇ ਸਿੱਖ ਕਨਵਰਟ ਹੋ ਗਏ ਨੇਗੇ, ਈਸਾਈ ਬਣ ਗਏ, ਉਹਨਾਂ ਨੂੰ ਦੁਬਾਰੇ ਧਰਮ 'ਚ ਲਿਆਊਗੀ।
ਹੂੰ ਹੂੰ ਜੀ।
ਸੋ ਪਹਿਲੀ ਗੱਲ ਤਾਂ ਰਵਨੀਤ ਸਿੰਘ ਬਿੱਟੂ ਸਾਹਿਬ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਜਿਹੜਾ ਸਿੱਖ ਹੈ ਉਹ ਕਦੇ ਕਨਵਰਟ ਹੀ ਨਹੀਂ ਹੁੰਦਾ ਹੈਗਾ। ਸਾਡੇ ਕੋਲ ਇਤਿਹਾਸ ਹੈ, ਉਹਨਾਂ ਦੇ ਬੰਦ-ਬੰਦ ਕੱਟੇ ਗਏ ਆ, ਉਹਨਾਂ ਦੇ ਪਰਿਵਾਰ ਉਹਨਾਂ ਦੇ ਸਾਹਮਣੇ ਮਾਈਆਂ ਦੇ ਬੱਚੇ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਉਹਨਾਂ ਦੇ ਕਤਲ ਕਰਕੇ, ਟੁਕੜੇ ਕਰਕੇ ਉਹਨਾਂ ਦੇ ਗਲਾਂ 'ਚ ਪਾਤੇ, ਪਰ ਉਹਨਾਂ ਨੇ ਧਰਮ ਤਬਦੀਲ ਨਹੀਂ ਕੀਤਾ ਹੈਗਾ।
ਹੂੰ
ਜਿਹੜਾ ਗੁਰੂ ਦਾ ਸਿੱਖ ਆ ਉਹ ਕਦੇ ਵੀ ਇੱਧਰ ਨਾ ਉੱਧਰ ਉਹ ਨਹੀਂ ਜਾਂਦਾ ਹੈਗਾ, ਉਹ ਸਿੱਖੀ ਤੋਂ ਨਾ ਕਨਵਰਟ ਹੋਇਆ ਨਾ ਕਿਤੇ ਦੂਰ ਜਾਣਾਗਾ। ਤੇ ਜਿਹੜੇ ਲੋਕ ਇਸ ਤਰ੍ਹਾਂ ਚਲੇ ਜਾਂਦੇ ਨੇਗੇ ਉਹਨਾਂ ਦਾ ਸਿੱਖੀ ਨਾਲ ਕੋਈ ਬਹੁਤਾ ਸੰਬੰਧ ਵੀ ਨਹੀਂ ਹੁੰਦਾ। ਜੇ ਉਹ ਆਪ ਵੀ ਜਾਣਗੇ ਫਿਰ ਉਹਨਾਂ ਦਾ ਕੋਈ ਇਹ ਵੀ ਨਹੀਂ ਵੀ ਉਹ ਕਿੰਨਾ ਚਿਰ ਸਿੱਖ ਰਹਿਣਗੇ, ਉਸ ਤੋਂ ਬਾਅਦ ਕਿਸੇ ਡੇਰੇ ਵਾਲੇ ਦੇ ਚੇਲੇ ਵੀ ਬਣ ਸਕਦੇ ਨੇ ਉਹ।
ਹੂੰ
ਕਿੰਨੇ ਲੋਕ ਨੇ ਜਿਹੜੇ ਅੱਜ ਸਿੱਖੀ ਦੇ ਨਾਂ ਦੇ ਉੱਪਰ ਉਹ ਕਨਵਰਟ ਨੂੰ ਵੀ ਮਾੜੇ ਨੇ। ਈਸਾਈਆਂ ਦੀ ਗੱਲ ਕਰਦੇ ਹਾਂ, ਜਿਹੜੇ ਲੋਕ ਅੱਜ ਡੇਰਿਆਂ ਤੇ ਤੁਰੇ ਫਿਰਦੇ ਆ, ਸਿੱਖੀ ਸਿਧਾਂਤਾਂ ਤੋਂ ਦੂਰ ਨੇ, ਉਹਨਾਂ ਨੂੰ ਕੀ ਸਿੱਖ ਕਿਹਾ ਜਾ ਸਕਦਾ ਹੈਗਾ? ਸੋ ਇਹ ਇਹ ਕੋਈ ਇਸ ਤਰ੍ਹਾਂ ਦਾ ਨਹੀਂ ਹੈਗਾ ਵੀ ਉਹ ਸਰਕਾਰਾਂ ਦੇ ਬਣਾਏ ਸਿੱਖ ਨਹੀਂ ਬਣਦੇ ਕਦੇ ਵੀ। ਜਿਹੜਾ ਇਹ ਇਹ ਗੱਲ ਦਿਮਾਗ ਚੋਂ ਕੱਢ ਦੇਣੀ ਚਾਹੀਦੀ ਆ ਵੀ ਸਿੱਖਾਂ ਨੂੰ ਕੋਈ ਸਰਕਾਰ ਬਣਾਉਂਦੀ ਆ ਜਾਂ ਪਹਿਲਾਂ ਕਿਸੇ ਮੁਗਲ ਸਰਕਾਰ ਨੇ ਬਣਾਏ। ਸਰਕਾਰਾਂ ਸਦਾ ਸਿੱਖਾਂ ਨੂੰ ਖਤਮ ਕਰਦੀਆਂ ਤੁਰੀਆਂ ਆਈਆਂ ਨੇਗੀਆਂ, ਇਹ ਚਾਹੇ ਉਹ ਜਿਸਮਾਨੀ ਤੌਰ ਤੇ ਹੋਵੇ ਤੇ ਚਾਹੇ ਉਹ ਆਪਾਂ ਕਹਿ ਸਕਦੇ ਸਿਧਾਂਤਕ ਤੌਰ ਤੇ ਹੋਵੇ।
ਹੂੰ
ਸਿੱਖਾਂ ਨੂੰ ਸਰਕਾਰਾਂ ਨੇ ਖਤਮ ਕਰਨ ਲਈ ਜ਼ੋਰ ਲਾਇਆ, ਨਾ ਕਿ ਕਦੇ ਸਿੱਖਾਂ ਨੂੰ ਵਧਾਉਣ ਦੇ ਲਈ ਜਾਂ ਨਵੇਂ ਸਿੱਖ ਬਣਾਉਣ ਦੇ ਲਈ ਕੋਈ ਸਰਕਾਰਾਂ ਯਤਨ ਕਰਦੀਆਂ ਨੇਗੀਆਂ।
ਹੂੰ
ਇਹ ਤਾਂ ਸਿਰਫ ਤੇ ਸਿਰਫ ਮਹਿਜ ਇੱਕ ਬਿਆਨਬਾਜ਼ੀ ਹੈ, ਇਹ ਲੋਕਾਂ ਨੂੰ ਭਰਮਾਉਣ ਦੀਆਂ ਗੱਲਾਂ ਨੇ ਜੀ।
ਹੂੰ ਜੀ ਸਰ, ਵੈਸੇ ਆਪਾਂ ਦੇਖਦੇ ਹਾਂ ਕਿ ਪਿਛਲੀਆਂ ਜਿੰਨੀਆਂ ਵੀ ਚੋਣਾਂ ਹੁੰਦੀਆਂ ਨੇ, ਹਰ ਪਾਰਟੀ ਜਦੋਂ ਵੀ ਚੋਣਾਂ ਆਉਂਦੀਆਂ ਕੋਈ ਨਾ ਕੋਈ ਮੁੱਦਾ ਲੈ ਕੇ ਉਹ ਚੋਣਾਂ ਲੜਦੀਆਂ ਨੇ। ਜਿਵੇਂ ਬੇਅਦਬੀ ਦਾ ਮੁੱਦਾ ਪਹਿਲੀਆਂ ਕਈ ਸਰਕਾਰਾਂ ਦੇ ਵੱਲੋਂ ਉਠਾਇਆ ਗਿਆ, ਪਰ ਅੱਜ ਵੀ ਅਸੀਂ ਦੇਖਦੇ ਹਾਂ ਕਿ ਉਹ ਮੁੱਦਾ ਜਿਹੜਾ ਉਹ ਇਨਸਾਫ ਨਹੀਂ ਮਿਲਿਆ।
ਜੀ ਬਿਲਕੁਲ, ਇਨਸਾਫ ਤਾਂ ਮਤਲਬ ਬੇਅਦਬੀ ਦਾ ਜਿਹੜਾ ਮੁੱਦਾ ਸੀ ਉਹ ਵੀ ਰਾਜਨੀਤੀ ਦੀ ਭੇਟ ਚੜਿਆ, ਰਾਜਨੀਤੀ ਦੇ ਨੇ ਹੀ ਉਹ ਮੁੱਦਾ ਪੈਦਾ ਕੀਤਾ।
ਹੂੰ ਜੀ।
ਉਹਦੇ ਮਗਰ ਵੀ ਬਹੁਤ ਸਾਰੇ ਕਾਰਨ ਆ ਜਿਹੜੇ ਉਹ ਰਾਜਨੀਤਿਕ ਹੀ ਨਿਕਲਦੇ ਨੇ। ਜੇ ਅਸੀਂ ਗੱਲ ਕਰੀਏ ਡੇਰੇ ਤੱਕ ਜਦੋਂ ਪਹੁੰਚਦੀ ਹੈਗੀ ਸਾਰੀ ਐਨ ਬੀ ਜਿਹੜੀ ਉਹ ਕੀਤੀ ਗਈ, ਉਹਦੀ ਜਾਂਚ ਪੜਤਾਲ ਆ ਗਈ, ਉਹ ਸਾਰੀ ਦੀ ਸਾਰੀ ਜਾਂਚ ਪੜਤਾਲ ਦੇ ਵਿੱਚ ਆਖਰ ਜਾ ਕੇ ਗੱਲ ਡੇਰੇ ਤੱਕ ਜਾਂਦੀ ਆ, ਪਰ ਡੇਰੇ ਤੱਕ ਪੁਲਿਸ ਹੀ ਨਹੀਂ ਗਈ ਹੈਗੀ ਜੀ। ਉਹ ਦੇਖੋ ਉੱਥੋਂ ਤੱਕ ਖਤਮ ਕਰਤੀ ਗੱਲ।
ਹੂੰ ਜੀ।
ਉਹ ਵੀ ਇੱਕ ਵੱਡਾ ਰਾਜਨੀਤਿਕ ਫੰਡਾ ਹੀ ਸੀ, ਰਾਜਨੀਤਿਕ ਹੀ ਉਹਦੇ ਮਗਰ ਸਾਰਾ ਤਾਣਾ ਬਾਣਾ ਸੀਗਾ। ਤੇ ਰਾਜਨੀਤੀ ਖੇਡਦਿਆਂ ਹੀ ਪਹਿਲਾਂ ਜੇ ਅਸੀਂ ਗੱਲ ਕਰੀਏ ਤਾਂ ਕੈਪਟਨ ਸਾਹਿਬ ਨੇ ਸਰਕਾਰ ਬਣਾ ਲਈ, ਫਿਰ ਅਰਵਿੰਦ ਕੇਜਰੀਵਾਲ ਸਾਹਿਬ ਉਹਨਾਂ ਨੇ ਸਿੱਖਾਂ ਨਾਲ ਵਾਅਦੇ ਕੀਤੇ ਕਿ ਅਸੀਂ ਬੇਅਦਬੀ ਦਾ ਇਨਸਾਫ ਦਿਵਾਵਾਂਗੇ।
ਹੂੰ ਜੀ। ਹੂੰ
ਹੁਣ ਜਦੋਂ ਗੱਲ ਕਾਨੂੰਨ ਬਣਾਉਣ ਦੀ ਆਈ ਤਾਂ ਹੁਣ ਫਿਰ ਲੋਕਾਂ ਦੇ ਕੋਲੇ ਭੇਜਤਾ ਜੀ, ਉੱਤੇ ਕਮੇਟੀ ਬਣਾਤੀ, ਉਹਦੇ ਤੇ ਲਵਾਂਗੇ। ਹੁਣ ਦੇਖੋ ਕਮਾਲ ਦੀ ਗੱਲ ਆ, ਚਾਹੇ ਉਹ ਵਾਪਸੀ ਲੈਣਾ ਪੈ ਗਿਆ ਲੈਂਡ ਪੂਲਿੰਗ ਵਾਲਾ ਮਾਮਲਾ, ਐਡੇ ਐਡੇ ਫੈਸਲੇ ਕੀਤੇ ਤਾਂ ਕਦੇ ਰਾਏ ਨਹੀਂ ਲਈ ਸਰਕਾਰ ਨੇ।
ਹੂੰ
ਤੇ ਜੇ ਹੁਣ ਉਹ ਬੇਅਦਬੀ ਵਾਲਾ ਮਾਮਲਾ ਸੀਗਾ, ਉਹ ਲਮਕਾਉਣ ਵਾਲੀ ਗੱਲ ਇਹ ਵੀ ਉਹ ਕਮੇਟੀ ਬਣਾ ਕੇ ਭੇਜਤਾ ਜੀ, ਇਹ ਕਮੇਟੀ ਉਹਦੇ ਤੇ ਡਿਸਾਈਡ ਕਰੂਗੀ।
ਹੂੰ ਜੀ। ਹੂੰ
ਹੁਣ ਉਹ ਉਹਦੇ ਵਿੱਚ ਮਤਲਬ ਇਸ ਤਰ੍ਹਾਂ ਦੀਆਂ ਗੱਲਾਂ ਗਾਹਾਂ ਨਿਕਲਦੀਆਂ ਆਉਂਦੀਆਂ ਨੇ ਵੀ ਜਦੋਂ ਬੇਅਦਬੀ ਦੀ ਗੱਲ ਆਉਂਦੀ ਆ ਤਾਂ ਕਿੰਨੇ ਇੱਥੇ ਡੇਰੇ ਆ, ਕਿੰਨੇ ਧਰਮ ਆ, ਉਹ ਕਹਿੰਦੇ ਵੀ ਸਾਡਾ ਵੀ ਇਹਦੇ ਵਿੱਚ ਸ਼ਾਮਲ ਕਰੋ। ਤੇ ਉਹ ਮੈਨੂੰ ਲੱਗਦਾ ਵੀ ਨਾ ਨੌ ਮਣ ਤੇਲ ਹੋਵੇ ਤੇ ਨਾ ਰਾਧਾ ਨੱਚੇ, ਨਾ ਉਹ ਸਾਰਿਆਂ ਨੂੰ ਸੈਟੀਸਫਾਈ ਹੋਣੇ ਤੇ ਨਾ ਉਹ ਕੋਈ ਕਾਨੂੰਨ ਬਣਨਾ ਗਾ।
ਹੂੰ ਹੂੰ ਜੀ ਹੂੰ
ਸੋ ਇਹ ਪਰ ਇੱਕ ਗੱਲ ਜ਼ਰੂਰ ਰਹੀ ਆ ਵੀ ਜਿਨ੍ਹਾਂ ਨੇ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦੇ ਵਿੱਚ ਸ਼ਾਮਲ ਰਹੇ ਆ ਜਾਂ ਇਸ ਬੇਅਦਬੀ ਦੇ ਉੱਪਰ ਰਾਜਨੀਤੀ ਕੀਤੀ ਆ, ਉਹ ਸਾਡੇ ਸਾਹਮਣੇ ਆ, ਉਹਨਾਂ ਦਾ ਪਤਨ ਜ਼ਰੂਰ ਹੋਇਆ।
ਹੂੰ
ਚਾਹੇ ਉਹ ਸਰਸੇ ਵਾਲਾ ਸਾਧ ਦੀ ਗੱਲ ਕਰ ਲਈਏ, ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੀ ਗੱਲ ਕਰ ਲਈਏ, ਚਾਹੇ ਉਹ ਬਾਦਲ ਪਰਿਵਾਰ ਦੀ ਗੱਲ ਕਰ ਲਈਏ। ਤੇ ਜਿਹੜਾ ਹੁਣ ਵਾਲੇ ਨੇਗੇ ਹਾਲਾਤ ਇਹਨਾਂ ਦੇ ਵੀ ਕੋਈ ਬਹੁਤੇ ਨਹੀਂ, ਕਿਉਂਕਿ ਦਿੱਲੀਓਂ ਇਹਨਾਂ ਨੂੰ ਪਤਾ ਲੱਗ ਹੀ ਚੁੱਕਿਆ ਤੇ ਇੱਥੋਂ ਕੀ ਬਣਨਾ ਹੁਣ ਉਹ ਅੱਗੇ ਪਰਮਾਤਮਾ ਜਾਣਦਾ।
ਹੂੰ ਜੀ ਸਰ, ਸਿਆਸੀ ਮੁੱਦਿਆਂ ਦੇ ਨਾਲ ਜੇਕਰ ਆਪਾਂ ਇੱਕ ਹੋਰ ਖਬਰ ਤੇ ਚਰਚਾ ਕਰੀਏ, ਆਪਾਂ ਦੇਖ ਰਹੇ ਹਾਂ ਕਿ ਜੋ ਪਹਾੜੀ ਏਰੀਆ ਉਧਰ ਦਰਿਆਵਾਂ ਦੇ ਵਿੱਚ ਪਾਣੀ ਵੱਧ ਗਿਆ, ਉਝ ਦਰਿਆ ਦੇ ਵਿੱਚ, ਉਸ ਤੋਂ ਬਾਅਦ ਰਾਵੀ ਦਰਿਆ ਦੇ ਵੱਲ ਪਾਣੀ ਛੱਡਿਆ ਗਿਆ, ਬਿਆਸ ਦਰਿਆ ਜਿਹੜਾ ਉਹ ਵੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਹੈ। ਬਹੁਤ ਸਾਰੇ ਪਿੰਡ ਆ ਜਿਹੜੇ ਹੜ੍ਹਾਂ ਦੇ ਨਾਲ ਜੂਝ ਰਹੇ ਆ, ਉਹਨਾਂ ਦੇ ਘਰਾਂ ਤੱਕ ਪਾਣੀ ਜਿਹੜਾ ਵੜ ਚੁੱਕਿਆ। ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਹਾਲਾਤ ਐਵੇਂ ਦੇ ਹੋ ਗਏ ਆ ਕਿ ਘਰ ਹੈ ਜਿਹੜੇ ਉਹਨਾਂ ਦੇ ਉਹ ਪਾਣੀ 'ਚ ਡੁੱਬੇ ਹੋਏ ਆ, ਪਸ਼ੂਆਂ ਦਾ ਚਾਰਾ, ਉਹਨਾਂ ਦਾ ਝੋਨਾ, ਹਜ਼ਾਰਾਂ ਏਕੜ ਜ਼ਮੀਨ ਹੈ ਜਿਹੜੀ ਕਿਸਾਨਾਂ ਦੀ ਉਹ ਖਰਾਬ ਹੋ ਚੁੱਕੀ ਆ, ਬਰਬਾਦ ਹੋ ਚੁੱਕੀ ਹੈ।
ਹੂੰ
ਕਿਸ ਤਰ੍ਹਾਂ ਭਰਪਾਈ ਹੋਵੇਗੀ ਸਭ ਕਾਸੇ ਦੀ?
ਭਰਪਾਈ ਤਾਂ ਰਾਜਵਿੰਦਰ ਕਿਹੜੀ ਹੋਣੀ ਆ, ਪਿਛਲਿਆਂ ਦੀ ਕਿਹੜਾ ਹੋ ਗਈ, ਉਹ ਹਰੇਕ ਸਾਲ ਹੀ ਹੁੰਦਾ, ਅਗਲੇ ਮਗਰਲਿਆਂ ਦੇ ਕਿਹੜਾ ਹੋ ਗਈ, ਪਿੱਛੇ ਵੀ ਲੋਕਾਂ ਨਾਲ ਬਹੁਤ ਗੱਲਾਂ ਬਾਤਾਂ ਕੀਤੀਆਂ ਜਦੋਂ ਪਿਛਲੇ ਹੜ੍ਹ ਆਏ ਆ।
ਹੂੰ ਜੀ
ਪਰ ਇੱਕ ਗੱਲ ਜ਼ਰੂਰ ਹੈਗੀ, ਇਸ ਇਲਾਕਿਆਂ ਦੇ ਵਿੱਚ ਜਿੱਧਰੋਂ ਇਹ ਅੱਜ ਕੱਲ੍ਹ ਲੈਂਡ ਸਲਾਈਡਿੰਗ ਹੋ ਰਹੀ ਆ ਜਾਂ ਮਤਲਬ ਪਾਣੀ ਬਹੁਤ ਜ਼ਿਆਦਾ ਵੱਧ ਰਿਹਾ ਹੈਗਾ, ਉਹ ਅਸੀਂ ਵੀ ਮੈਂ ਆਪਣੇ ਤੌਰ 'ਤੇ ਨਿੱਜੀ ਤੌਰ 'ਤੇ ਦੱਸਦਾ ਵੀ ਮੈਂ ਇਹਨਾਂ ਦੇ ਵਿੱਚ ਉੱਨੀ ਸੌ ਇਕਾਨਵੇਂ ਬਾਨਵੇਂ ਤੋਂ ਲਾ ਕੇ ਉਹਨਾਂ ਸਮਿਆਂ ਦੇ ਵਿੱਚ ਕਾਫੀ ਘੁੰਮਦਾ ਰਿਹਾ ਗਾ, ਪਰ ਉਦੋਂ ਕਦੇ ਨਹੀਂ ਸੀ ਇਸ ਤਰ੍ਹਾਂ ਦੇਖਿਆ ਹੈਗਾ ਵੀ ਇਸ ਤਰ੍ਹਾਂ ਮਤਲਬ ਕਿਤੇ ਪਹਾੜੀਆਂ ਡਿੱਗ ਗਈਆਂ ਜਾਂ ਇਸ ਤਰ੍ਹਾਂ ਪਾਣੀ ਆ ਗਿਆ।
ਹੂੰ ਹੂੰ ਹੂੰ
ਜੇ ਕਿਤੇ ਰਸਤਾ ਬੰਦ ਵੀ ਹੋ ਜਾਂਦਾ ਕੋਈ ਪਹਾੜੀ ਆ ਤਾਂ ਘੰਟੇ ਦੋ ਘੰਟਿਆਂ ਦੇ ਵਿੱਚ ਉਹ ਰਸਤਾ ਖੁੱਲ੍ਹ ਜਾਂਦਾ ਸੀ, ਕਲੀਅਰ ਕਰ ਦਿੰਦੇ ਸੀਗੇ।
ਕਲੀਅਰ ਹੁੰਦਾ। ਹੂੰ ਹੂੰ
ਇਹ ਸਾਰੇ ਦਾ ਸਾਰਾ ਕਾਰਨ ਤਾਂ ਇਹੀ ਹੈ ਵੀ ਅਸੀਂ ਛੇੜਛਾੜ ਹੀ ਇੰਨੀ ਕਰ ਲਈ ਪਹਾੜਾਂ ਦੇ ਵਿੱਚ, ਸੜਕਾਂ ਬਣਾਉਣ ਦੇ ਚੱਕਰ 'ਚ ਉਹਨਾਂ ਨੂੰ ਮਤਲਬ ਕਿਤੇ ਜਦੋਂ ਘੁੰਮ ਕੇ ਚੜ੍ਹਦੀਆਂ ਸੀ ਉਹ ਉਹਨਾਂ ਨੂੰ ਸਿੱਧੀਆਂ ਕਰਨ ਦੇ ਵਿੱਚ ਦੀ ਜਿਸ ਤਰ੍ਹਾਂ ਹੈ ਨਾ ਸੁਰੰਗਾਂ ਸਰੰਗਾਂ ਬਣਾ ਲਈਆਂ, ਉਹ ਇੰਨਾ ਖਰਾਬ ਹੀ ਅਸੀਂ ਇੰਨਾ ਸਿਸਟਮ ਕਰ ਲਿਆ ਕਿ ਉਹ ਉਹਦਾ ਨਤੀਜਾ ਸਾਨੂੰ ਭੁਗਤਣਾ ਪੈ ਰਿਹਾ ਹੈਗਾ।
ਜੀ ਹੂੰ
ਅਤੇ ਦੂਜੀ ਗੱਲ ਤੁਸੀਂ ਪੰਜਾਬ ਦੀ ਕਰਦੇ ਹੋ, ਪੰਜਾਬ ਦਾ ਹੜ੍ਹਾਂ ਦਾ ਜਿਹੜਾ ਪਾਣੀ ਆ ਉਹਦੀ ਮਾਰ ਆ ਪੰਜਾਬ ਨੂੰ ਹੀ ਪੈਂਦੀ ਹੈ ਸਦਾ।
ਹੂੰ
ਅਤੇ ਜਦੋਂ ਕੋਈ ਪਾਣੀ ਪੰਜਾਬ ਦੇ ਪਾਣੀਆਂ ਦੀ ਗੱਲ ਆਉਂਦੀ ਹੈ ਉਦੋਂ ਸਾਰੇ ਦਾਅਵੇਦਾਰ ਹੋ ਕੇ ਬਹਿ ਜਾਂਦੇ ਆ। ਉਦੋਂ ਰਾਜਸਥਾਨ ਵਾਲੇ ਕਹਿੰਦੇ ਸਾਡਾ ਵੀ ਦਾਅਵਾ ਇਹਦੇ 'ਤੇ, ਹਰਿਆਣੇ ਵਾਲੇ ਕਹਿੰਦੇ ਸਾਡਾ ਵੀ ਦਾਅਵਾ ਗਾ, ਗਾਹਾਂ ਦਿੱਲੀ ਤੱਕ ਵਾਲੇ ਆ ਜਾਂਦੇ ਆ ਵੀ ਸਾਡਾ ਵੀ ਦਾਅਵਾ ਬਣਦਾ ਇਹਦੇ 'ਤੇ।
ਹੂੰ
ਪਿਛਲੇ ਦਿਨਾਂ ਦੇ ਵਿੱਚ ਤਾਂ ਲੱਗਿਆ ਸੀ ਹਿਮਾਚਲ ਵਾਲੇ ਹੀ ਕਹਿ ਰਹੇ ਸੀਗੇ ਵੀ ਸਾਡਾ ਵੀ ਦਾਅਵਾ, ਸਾਡਾ ਪਾਣੀ ਅਸੀਂ ਭੇਜਦੇ ਹਾਂ। ਅਤੇ ਹੁਣ ਫਿਰ ਪੰਜਾਬ ਭਾਈ ਮਾਰ ਪਾ ਰਿਹਾ, ਜਾਂ ਤਾਂ ਆਪਦੇ ਨੂੰ ਰੋਕ ਲਓ, ਕਿਉਂ ਪੰਜਾਬ ਨੂੰ ਡੁਬੋ ਰਹੇ ਹੋ।
ਹੂੰ ਜੀ ਜੀ
ਅਤੇ ਦੂਸਰੇ ਪਾਸੇ ਹਰਿਆਣੇ ਵਾਲਿਆਂ ਨੂੰ ਜਾਂ ਰਾਜਸਥਾਨ ਵਾਲਿਆਂ ਨੂੰ ਵੀ ਇਸ ਤਰ੍ਹਾਂ ਦਾ ਸੋਚਣਾ ਚਾਹੀਦਾ ਕਿ ਮਾਰ ਹੈ ਜਿਹੜੀ, ਜਿਹੜਾ ਮਾਰ ਝੱਲਦਾ, ਕਿਉਂਕਿ ਰਿਪੇਰੀਅਨ ਕਾਨੂੰਨ ਹੈ ਜਿਹੜਾ ਉਹ ਇਸੇ ਗੱਲ ਨੂੰ ਕਹਿੰਦਾ ਵੀ ਜਿਹੜੇ ਲੋਕਾਂ ਦੇ ਉੱਪਰ ਮਾਰ ਪੈਂਦੀ ਆ, ਜਿਹੜੇ ਲੋਕ ਮਾਰ ਝੱਲਦੇ ਆ ਪਾਣੀ ਦੀ, ਹੱਕ ਵੀ ਉਹਨਾਂ ਦਾ ਹੋਣਾ ਚਾਹੀਦਾ।
ਹੂੰ
ਫਿਰ ਪੰਜਾਬ ਦਾ ਹੱਕ ਕਿਉਂ ਖੋਹਿਆ ਜਾਂਦਾ ਪਾਣੀ ਤੋਂ, ਜਿਹੜੀ ਮਾਲਕੀ ਆ ਪੰਜਾਬ ਦੀ ਉਹ ਕਿਉਂ ਖੋਹੀ ਜਾ ਰਹੀ ਹੈ, ਇਹ ਨਹੀਂ ਗੱਲ ਸਮਝ 'ਚ ਆ ਰਹੀ। ਅੱਜ ਜਦੋਂ ਪੰਜਾਬ ਉਹਦੀ ਮਾਰ ਖਾ ਰਿਹਾ, ਜਦੋਂ ਮਾਰ ਝੱਲ ਰਿਹਾ ਹੈਗਾ, ਉਦੋਂ ਸ਼ਾਇਦ ਮੈਨੂੰ ਲੱਗਦਾ ਵੀ ਸੈਂਟਰ ਵੀ ਨਹੀਂ ਬੋਲ ਰਿਹਾ।
ਜੀ
ਹੋਰ ਕਮਾਲ ਦੀ ਗੱਲ ਇਹ ਵੀ ਹੈ ਕਿਤੇ ਹੋਰ ਕਿਸੇ ਸੂਬੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਆਫਤਾਂ ਆ ਜਾਂਦੀਆਂ ਨੇ ਤਾਂ ਵੱਡੇ ਵੱਡੇ ਰਾਹਤ ਫੰਡ ਹੈ ਜਿਹੜੇ, ਉਹ ਵੱਡੇ ਵੱਡੇ ਪੈਕੇਜ ਹੈ, ਉਹ ਕੇਂਦਰ ਸਰਕਾਰ ਵੱਲੋਂ ਜਾਰੀ ਹੋ ਜਾਂਦੇ ਆ, ਪਰ ਪੰਜਾਬ ਦੇ ਵੇਲੇ ਪਤਾ ਨਹੀਂ ਕਿਉਂ ਅੱਖਾਂ ਮੀਚ ਲੈਂਦੇ ਆ, ਫਿਰ ਇੱਧਰ ਨੂੰ ਨਹੀਂ ਉਸ ਤਰ੍ਹਾਂ ਦੇ ਨਿਗਾਹ ਰਹਿੰਦੀ ਹੈਗੀ।
ਹੂੰ ਜੀ
ਸੈਂਟਰ ਦੀ ਵੀ ਨਿਗਾਹ ਰਹਿੰਦੀ, ਬਾਕੀ ਸੂਬਿਆਂ ਦੀ ਤਾਂ ਰਹਿਣੀ ਕੀ ਹੈ, ਪਰ ਜਦੋਂ ਪੰਜਾਬ ਦੇ ਪਾਣੀ ਦੀ ਵਾਰੀ ਆਉਂਦੀ ਉਦੋਂ ਸੈਂਟਰ ਵੀ ਪੰਜਾਬ ਦੇ ਉਲਟ ਹੋ ਕੇ ਖੜਾ ਹੁੰਦਾ ਗਾ।
ਹੂੰ ਜੀ ਬਿਲਕੁਲ ਸਰ, ਤੁਸੀਂ ਸਹੀ ਕਿਹਾ, ਕਿਉਂਕਿ ਨਾ ਜਿੰਨੇ ਵੀ ਸਰਹੱਦੀ ਦੇ ਏਰੀਏ ਆਪਾਂ ਦੇਖਦੇ ਹਾਂ ਤਾਂ ਹਰ ਸਾਲ ਹੀ ਜਿਹੜੇ ਸਰਹੱਦੀ ਏਰੀਏ ਦੇ ਲੋਕਾਂ ਨੂੰ ਖਾਸ ਕਰਕੇ ਇਸ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਤੇ ਹੁਣ ਵੀ ਉਹ ਕਰ ਰਹੇ ਆ।
ਜੀ ਸਾਹਮਣਾ ਕਰਨਾ ਜੀ।
ਸੋ ਅੱਜ ਦੀਆਂ ਅਹਿਮ ਖਬਰਾਂ ਤੇ ਅਸੀਂ ਚਰਚਾ ਕੀਤੀ ਹੈ, ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਸਾਡੇ ਨਾਲ ਜੁੜੇ ਸੀਗੇ। ਕੱਲ ਫਿਰ ਨਵੀਆਂ ਖਬਰਾਂ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ, ਨਵੀਆਂ ਖਬਰਾਂ ਤੇ ਚਰਚਾ ਕਰਾਂਗੇ, ਪੰਜਾਬ ਦੀ ਰਾਜਨੀਤੀ ਦੀ ਗੱਲ ਕਰਾਂਗੇ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਾਂਗੇ ਤੇ ਤੁਸੀਂ ਜੁੜੇ ਰਹੋ nirpakh post ਦੇ ਨਾਲ।